ਚਿੱਟੇ ਚੋਲਿਆਂ ਦੇ ਵਿੱਚ ਇਹ ਬੰਦੇ ਦਲਾਲ ਕਹਿ ਲਓ, ਇਹਨਾਂ ਨੂੰ ਏਜੰਟ ਵੀ ਨਹੀਂ ਕਿਹਾ ਜਾਂਦਾ ਇੰਗਲਿਸ਼ ਦੇ ਵਿੱਚ, ਫਿਰ ਵੀ ਉਹ ਸਤਿਕਾਰ ਮਾਣ ਹੋ ਜਾਂਦਾ ਵੀ ਏਜੰਟ ਆ।
ਏਜੰਟ।
ਇਹਨਾਂ ਨੂੰ ਦਲਾਲ ਤੇ ਕੌਮ ਦੇ ਦੱਲੇ ਸਿੱਧਾ ਮੈਂ ਕਹਿ ਸਕਦਾ। ਨੇ ਹਰਪ੍ਰੀਤ ਸਿੰਘ ਦੀ ਜਿਹੜੇ ਪੀਏ ਬਹਿੰਦੇ ਆ ਨਾ ਅਕਾਲ ਤਖਤ ਸਾਹਿਬ ਦੇ ਵਿੱਚ, ਇਹ ਉਹਨਾਂ ਦੀ ਜ਼ਬਾਨੀ ਹੈ ਵੀ ਇੰਨੀ ਮਾਇਆ ਤੇ ਮੈਂਬਰ ਦੀ ਮੋਹਰ, ਕਿਉਂਕਿ ਤੁਹਾਨੂੰ ਗੇੜੇ ਮਾਰਨ ਦਾ ਫਾਇਦਾ ਨਹੀਂ, ਤੁਸੀਂ ਆਪਣਾ ਟਾਈਮ ਬਰਬਾਦ ਕਰ ਰਹੇ ਹੋ।
ਅੱਛਾ ਜੀ।
ਬੰਦੇ ਬਹੁਤ ਚੰਗੇ ਆ ਜਿਹੜੇ ਉਹਨਾਂ ਦੇ ਪੀਏ ਆ, ਸੁਲਝੇ ਹੋਏ ਬੰਦੇ ਆ, ਤੇ ਉਹਨਾਂ ਨੇ ਇਹ ਚੀਜ਼ ਸੱਚ ਦੱਸੀ, ਲਿਖੇ ਭਰਤੀ ਹੋਏ ਆ। ਉਹਨਾਂ ਸਾਨੂੰ ਇਹ ਆਖਿਆ ਵੀ ਭਾਜੀ ਤੁਹਾਡੀ ਨਾਲ ਦੀਆਂ ਇੱਥੇ ਕਰੋੜਾਂ ਚਿੱਠੀਆਂ ਆਈਆਂ ਪਈਆਂ, ਕਰੋੜਾਂ ਲੈਟਰ ਆਏ ਪਏ, ਤੁਹਾਡੀ ਇਦਾਂ ਗੱਲ ਨਹੀਂ ਬਣਨੀ, ਰੁਪਈਆ 5 ਤੋਂ 7 ਲੱਖ ਰੁਪਈਆ ਇਹਨਾਂ ਦੀ ਜੇਬ ਦੇ ਵਿੱਚ ਪਾਓ ਤੇ ਕਿਸੇ ਇਹਨਾਂ ਦੇ ਮੈਂਬਰ ਦੀ ਮੋਹਰ ਲਵਾ ਲਿਓ ਤੇ ਤੁਹਾਨੂੰ ਕੱਲ ਨੂੰ ਨੌਕਰੀ ਮਿਲ ਜੂ।
ਤੁਹਾਡੀ ਕਿੰਨੀ ਪਰ ਮਹੀਨੇ ਤਨਖਾਹ ਹੈਗੀ ਹੈ?
ਸਾਡੀ 6000 ਰੁਪਈਆ ਤਨਖਾਹ ਆ ਤੇ ਮੇਰੇ ਫਾਦਰ ਸਾਹਿਬ ਵੀ ਤੇ ਅਸੀਂ ਦੋਵੇਂ 6000 ਦੇ ਵਿੱਚ ਡਿਊਟੀ ਦੋਵੇਂ ਅਸੀਂ ਕਰਦੇ।
ਜੀ ਜੀ।
ਸਿੱਧੂ ਨੇ ਗਾਣਾ ਕੱਢਿਆ, ਗੀਤ ਤੋਂ ਬਾਅਦ ਦੇਖ ਲਓ ਅੱਜ ਵੀ ਸੰਤਾਂ ਜਿੰਨੀ ਚੜ੍ਹਾਈ ਉਹਦੀ ਕਰਵਾ ਦਿੱਤੀ। ਬਲਵਿੰਦਰ ਸਿੰਘ ਜਟਾਣੇ ਨੂੰ ਘਰ ਘਰ ਦਾ ਬੱਚਾ ਬੱਚਾ ਜਾਣਦਾ। ਉਹਨਾਂ ਨੇ ਇਹੋ ਢਕਵੰਜ ਧਰਿਆ ਕਿ ਅਸੀਂ ਪੈਸੇ ਇਕੱਠੇ ਕਰ ਲਈਏ, SGPC ਲਾ ਲਓ, ਕੋਈ ਵੀ ਸੰਸਥਾ ਲਾ ਲਓ, ਇਹਨਾਂ ਨੇ ਪਹਿਲਾਂ ਆਪਣੇ ਢਿੱਡ ਮੁੱਖ ਰੱਖਿਆ ਤੇ ਜਿਹੜੇ ਕੁਰਬਾਨੀਆਂ ਦੇ ਕੇ ਇਹਨਾਂ ਨੂੰ ਸਰਦਾਰੀਆਂ ਤੇ ਪੱਗਾਂ ਇਹਨਾਂ ਦੇ ਸਿਰਾਂ ਤੇ ਰੱਖ ਕੇ।
ਬਣਾ। ਸ਼ਹੀਦੀਆਂ ਤੇ।
ਸਾਡੀ ਆ ਚੌਥੀ ਪੀੜ੍ਹੀ ਤੇ ਆ ਗਈ ਹੈ ਨਾ, ਤੇ ਪਰ ਡਰਨਾ ਜੇ ਅਸੀਂ ਵੀ ਨਹੀਂ, ਸਾਨੂੰ ਸੰਘਰਸ਼ ਚ ਲੋੜ ਪਵੇ ਆਪਾਂ ਤੇ ਆ ਮੁੰਡਾ ਜੇ ਬਾਹਰ ਨੂੰ ਚਲਾ ਗਿਆ, ਮੈਂ ਅੱਜ ਵੀ ਸੰਘਰਸ਼ ਲੜਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿੰਦੇ ਹੋ?
ਹਾਂਜੀ, ਆਪਾਂ ਜੀ ਇਹ ਟੀਚਾ ਲਿਆ, ਆਪਣਾ ਕਵੀਸ਼ਰੀ ਜਥਾ ਹੈ ਜੀ, ਤੇ ਆਪਾਂ ਇਹ ਟੀਚਾ ਚੁੱਕਿਆ ਵੀ ਜਿਹੜੇ ਅਣਸੁਣੇ ਸ਼ਹੀਦ ਆ, ਤੇ ਮੇਰੇ ਨਾਲ ਜਿਹੜੇ ਪ੍ਰਚਾਰਕ ਨੇ ਭਾਈ ਕਰਨਦੀਪ ਸਿੰਘ ਜੀ ਬਨਵਾਲੀਪੁਰ, ਬੜੇ ਉੱਘੇ ਪ੍ਰਚਾਰਕ ਤੇ ਪੜ੍ਹੇ ਲਿਖੇ ਪ੍ਰਚਾਰਕ ਨੇ।
ਜੀ ਜੀ ਜੀ। ਹਾਂਜੀ। ਜੀ।
ਉਹਨਾਂ ਨੇ ਇਹ ਟੀਚਾ ਲਿਆ ਹੋਇਆ ਕਿ ਜਿਸ ਤਰ੍ਹਾਂ ਅਣਸੁਣੇ ਸ਼ਹੀਦ ਭਾਈ ਦੁਰਗਾ ਸਿੰਘ ਹੀ ਲਾ ਲਓ, ਸ਼ਹੀਦ ਭਾਈ ਰਸਾਲ ਸਿੰਘ ਹੀ ਲਾ ਲਓ, ਇਹਨਾਂ ਦੇ ਪਰਿਵਾਰਾਂ ਦੀਆਂ ਇੰਟਰਵਿਊਆਂ ਜ਼ਰੂਰ ਹੋ ਰਹੀਆਂ, ਨਾ ਕੋਈ ਮਤਲਬ ਪ੍ਰਪੱਖ ਤੌਰ ਤੇ ਅਜੇ ਕਿਤਾਬ ਦੇ ਵਿੱਚ ਇਹਨਾਂ ਦਾ ਕੋਈ ਜ਼ਿਕਰ, ਇਹਨਾਂ ਦਾ ਜਿਹੜਾ ਇਤਿਹਾਸ ਇੰਟਰਨੈਟ ਤੇ ਜੇ ਕੋਈ ਸਰਚ ਕਰੂਗਾ ਤੇ ਪੂਰੇ ਤੌਰ ਤੇ ਨਹੀਂ ਹੈਗਾ।
ਜੀ ਜੀ। ਤੇ ਵੀਰ ਜੀ ਇੱਕ ਗੱਲ ਹੈਗੀ, SGPC ਕਿਉਂ ਨਹੀਂ ਕਰਦੀ ਇਹਨਾਂ ਦਾ, ਕਿਉਂ ਉਹਨਾਂ ਨੂੰ ਪਾਸੇ ਕੀਤਾ ਜਾਂਦਾ?
ਬਸ ਉਹਨਾਂ ਨੇ ਇਹੋ ਢਕਵੰਜ ਧਰਿਆ ਕਿ ਅਸੀਂ ਪੈਸੇ ਇਕੱਠੇ ਕਰ ਲਈਏ, SGPC ਲਾ ਲਓ, ਕੋਈ ਵੀ ਸੰਸਥਾ ਲਾ ਲਓ, ਇਹਨਾਂ ਨੇ ਪਹਿਲਾਂ ਆਪਣੇ ਢਿੱਡ ਮੁੱਖ ਰੱਖੇ ਆ ਤੇ ਜਿਹੜੇ ਕੁਰਬਾਨੀਆਂ ਦੇ ਕੇ ਇਹਨਾਂ ਨੂੰ ਸਰਦਾਰੀਆਂ ਤੇ ਪੱਗਾਂ ਇਹਨਾਂ ਦੇ ਸਿਰਾਂ ਤੇ ਰੱਖ ਕੇ ਗਏ ਆ, ਤੇ ਉਹਨਾਂ ਤੋਂ ਬਾਹਰੇ ਹੋ ਕੇ ਉਹਨਾਂ ਦੀ ਇਹਨਾਂ ਨੇ ਇੱਕ ਵੀ ਨਾ ਕੋਈ ਪਰਿਵਾਰ ਦੀ ਸੁਣਿਆ, ਨਾ ਉਹਨਾਂ ਦੇ, ਚਲੋ ਪਰਿਵਾਰ ਦੀ ਵੀ ਨਾ ਕੋਈ ਸਹਾਇਤਾ ਕਿਸੇ ਦੀ ਨਾ ਕੀਤੀ ਜਾਵੇ, ਪਰ ਉਹਨਾਂ ਦੇ ਇਤਿਹਾਸ ਤੇ ਅੱਗੇ ਰੱਖੇ ਜਾਣ ਜਿਹੜੇ ਆਉਣ ਵਾਲੀ ਪੀੜ੍ਹੀ ਆ।
ਹੂੰ ਹੂੰ
ਕਿਸੇ ਨੂੰ ਵੀ ਤੁਸੀਂ ਅੱਜ ਦੀ ਪੀੜ੍ਹੀ ਨੂੰ ਪੁੱਛ ਲਓਗੇ ਸ਼ਹੀਦ ਭਾਈ ਦੁਰਗਾ ਸਿੰਘ ਬਾਰੇ, ਸ਼ਹੀਦ ਭਾਈ ਰਸਾਲ ਸਿੰਘ ਬਾਰੇ, ਜਾਂ ਹੋਰ ਵੀ ਕਈ ਸ਼ਹੀਦ ਆ ਜਿਹੜੇ ਅਣਸੁਣੇ ਆ ਜੇ ਬੈਠੇ ਆ, ਉਹਨਾਂ ਬਾਰੇ ਪੁੱਛ ਲਓਗੇ ਕਿਸੇ ਤੁਹਾਨੂੰ ਦੱਸ ਹੀ ਨਹੀਂ ਸਕਣਾ, ਕਿਉਂਕਿ ਉਹਨਾਂ ਦਾ ਕੋਈ ਪਰਪੱਕ ਇਤਿਹਾਸ ਇੰਟਰਨੈਟ ਤੇ ਜਾਂ ਕਿਸੇ ਕਿਤਾਬ ਦੇ ਵਿੱਚ ਜਾਂ ਕਿਸੇ ਰਸਾਲੇ ਦੇ ਵਿੱਚ ਆ ਹੀ ਨਹੀਂ ਰਿਹਾ। ਕਿਉਂਕਿ ਜਿਹੜਾ ਅੱਜ ਦਾ ਜ਼ਮਾਨਾ, ਹੁਣ ਤੁਸੀਂ ਜਾਣਦੇ ਹੋਗੇ ਸਿੱਧੂ ਮੂਸੇਵਾਲੇ ਬਾਰੇ, ਜਿਹੜਾ ਆਪਣਾ ਬਲਵਿੰਦਰ ਸਿੰਘ ਜਟਾਣਾ ਸੀ, ਅਸੀਂ ਹੁਣ ਜਥਿਆਂ ਦੇ ਵਿੱਚ ਵਿਚਰੀ ਦਾ, ਪੁਰਾਣੇ ਤੋਂ ਪੁਰਾਣੇ ਜਥੇ ਆ, ਉਹ ਕਹਿੰਦੇ ਸੀ ਵੀ ਸਾਨੂੰ ਬਲਵਿੰਦਰ ਸਿੰਘ ਜਟਾਣਾ ਬਾਰੇ ਪਤਾ ਹੀ ਕੁਛ ਨਹੀਂ ਸੀ।
ਹੂੰ ਹਾਂਜੀ ਹਾਂਜੀ। ਜੀ ਜੀ।
ਸਿੱਧੂ ਨੇ ਗਾਣਾ ਕੱਢਿਆ, ਗੀਤ ਤੋਂ ਬਾਅਦ ਦੇਖ ਲਓ ਅੱਜ ਵੀ ਸੰਤਾਂ ਜਿੰਨੀ ਚੜ੍ਹਾਈ ਉਹਦੀ ਕਰਵਾ ਦਿੱਤੀ। ਬਲਵਿੰਦਰ ਸਿੰਘ ਜਟਾਣੇ ਨੂੰ ਘਰ ਘਰ ਦਾ ਬੱਚਾ ਬੱਚਾ ਜਾਣਦਾ ਬਣਾਤਾ, ਕਿਉਂਕਿ ਅੱਜ ਯੁੱਗ ਹੀ ਮੀਡੀਆ ਦਾ, ਜਿਹੜਾ ਆਪਾਂ ਗਾਉਣ ਤੌਰ ਤੇ ਕਿਤਾਬ ਬਹੁਤ ਲੋਕੀ ਘੱਟ ਪੜ੍ਹਦੇ ਆ, ਜੇ ਰਸਾਲਾ ਕਹੀਏ ਵੀ ਕੋਈ ਹੁੰਦੇ ਆ ਵੀ ਜਿਹੜੇ ਪੜ੍ਹਨ ਦੇ ਚਾਹਵਾਨ, ਨਹੀਂ ਤੇ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਉਹ ਸੁਣਨਾ ਜ਼ਿਆਦਾ ਪਸੰਦ ਕਰਦੀ ਹੈ।
ਬਣਾ। ਹੂੰ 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 ਹੂੰ
ਸੋ ਅਸੀਂ ਇਹੋ ਟੀਚਾ ਲੈ ਕੇ ਚੱਲੇ ਆ ਕਿ ਜਿਹੜੇ ਅਣਸੁਣੇ ਸ਼ਹੀਦ ਆ ਉਹਨਾਂ ਦੀਆਂ ਦਾਸਤਾਨਾਂ ਅਸੀਂ ਆਪਾਂ ਹੌਲੀ ਹੌਲੀ ਆਪਾਂ ਜਿੰਨੀ ਵੀ ਸਾਡੇ ਤੋਂ ਇਨਕੁਆਇਰੀ ਕਰਕੇ ਜੋ ਸਹੀ ਇਤਿਹਾਸ ਉਹ ਸੰਗਤਾਂ ਦੇ ਚਰਨਾਂ ਦੇ ਵਿੱਚ ਅਸੀਂ ਰੱਖਣ ਦਾ ਯਤਨ ਕਰ।
ਹੂੰ
ਥੋੜੇ ਸਮੇਂ ਤੱਕ ਹੀ ਸ਼ਹੀਦ ਭਾਈ ਦੁਰਗਾ ਸਿੰਘ ਦੀ ਪਹਿਲਾਂ ਕੈਸਟ ਆ ਰਹੀ ਸਾਡੀ, ਤੇ ਉਸ ਤੋਂ ਬਾਅਦ ਹੌਲੀ ਹੌਲੀ ਜਿੰਨੇ ਇਹਨਾਂ ਦੇ ਨਾਲ ਸ਼ਹੀਦ ਰਹੇ, ਅਵਤਾਰ ਸਿੰਘ, ਭਾਈ ਬ੍ਰਹਮ ਸਿੰਘ, ਜਿੰਨੇ ਵੀ ਬੋਹੜ ਸਿੰਘ ਜਾਂ ਰਸਾਲ ਸਿੰਘ ਲਾ ਲਓ ਜਾਂ ਗੁਰਦੇਵ ਸਿੰਘ, ਸੁਖਵੰਤ ਸਿੰਘ ਸਮਾਨ ਵਾਲਾ, ਸਾਰੇ ਸ਼ਹੀਦਾਂ ਦਾ ਹੌਲੀ ਹੌਲੀ ਇਹਨਾਂ ਦੇ ਪਰਿਵਾਰਾਂ ਤੋਂ ਪੜਚੋਲ ਕਰਕੇ ਜੋ ਵੀ ਸਾਨੂੰ ਸਹੀ ਇਤਿਹਾਸ ਲੱਗੂਗਾ, ਜਿਸ ਤਰ੍ਹਾਂ ਅਸੀਂ ਲਿਖ ਕੇ ਤੇ ਉਹ ਸੰਗਤਾਂ ਦੇ ਚਰਨਾਂ ਦੇ ਵਿੱਚ ਅਸੀਂ ਰੱਖਣਾ।
ਜੀ ਜੀ। ਜੀ।
ਹਾਂਜੀ।
ਵੀਰ ਜੀ, ਇੱਕ ਸਵਾਲ ਛੋਟਾ ਜਿਹਾ, ਥੋੜੇ ਸ਼ਬਦਾਂ 'ਚ ਗੱਲ ਕਰਿਆ ਜੀ।
ਹਾਂਜੀ ਹਾਂਜੀ।
ਕਹਿੰਦੇ ਵੀ ਜਿਵੇਂ ਕੋਈ ਜਥੇਦਾਰ ਲੱਗਦਾ ਜਾਂ ਕੋਈ ਕਿਸੇ ਪੰਥਕ ਦਲ ਦਾ ਮੁਖੀ ਲੱਗਦਾ, ਕਹਿੰਦੇ ਵੀ ਜਦੋਂ 2-400 ਹੋ ਜਾਂਦੇ ਆ, ਉਸ ਤੋਂ ਬਾਅਦ ਕਹਿੰਦੇ ਵੀ ਫੋਰਨ ਦੇ ਵਿੱਚ ਉਹਨਾਂ ਦਾ ਜਾਇਦਾਦ ਵੀ ਬਣਾ ਲੈਂਦੇ, ਮੀਡੀਆ ਤੇ ਗੱਲਾਂ ਹੁੰਦੀਆਂ ਪਈਆਂ।
ਹਾਂਜੀ ਹਾਂਜੀ, ਇਹੋ ਹੀ ਜਥੇਦਾਰਾਂ ਦਾ ਇਹੋ ਕੰਮ ਚੱਲ ਰਿਹਾ। ਇਹਨਾਂ ਨੇ ਸਟੇਜ ਤੇ ਬੋਲਣ ਨੂੰ ਸਾਰੇ ਤਗੜੇ ਆ, ਪਰ ਜੇ ਇਹਨਾਂ ਨੂੰ ਤੁਸੀਂ ਨੰਬਰ ਲੈ ਲਓ, ਇਹਨਾਂ ਦੇ ਕਾਲ ਲਾ ਕੇ ਜਾਂ ਇਹਨਾਂ ਨੂੰ ਘਰੇ ਮਿਲਣ ਤੱਕ ਵੀ ਜਾਓਗੇ ਨਾ, ਮਾੜੇ ਬੰਦੇ ਨੂੰ ਜਥੇਦਾਰ ਇਹ ਮਿਲਦੇ ਵੀ ਨਹੀਂਗੇ।
ਹੂੰ ਹੂੰ ਹੂੰ
ਅਪਾਇੰਟਮੈਂਟ ਲੈਣੀ ਪੈਂਦੀ ਆ ਵੀ ਤੁਸੀਂ ਸਰਕਾਰੀ ਮੰਤਰੀ ਲੱਗੇ ਜੋ। ਸੰਗਤ ਦੇ ਵਿੱਚੋਂ ਇਹ ਲੋਕ ਉੱਠੇ ਆ, ਸੰਗਤ ਦੇ ਪੈਸੇ ਦੇ ਸਿਰ ਤੋਂ ਬਣ ਕੇ ਜਥੇਦਾਰ ਲਾ ਲਓ ਜਾਂ ਕੋਈ ਸੰਸਥਾ ਲਾ ਲਓ, ਸੰਗਤ ਨੂੰ ਇਹ ਮਿਲਦੇ ਨਹੀਂਗੇ ਮੁੜ ਕੇ।
ਹੂੰ ਹੂੰ
ਮਿਲਣਾ ਸਤਿਕਾਰ ਮਾਨ ਨਾਲ ਮਿਲੋ ਤੇ ਸਹੀ, ਕਿਸੇ ਦੀ ਬਾਂਹ ਦੇ ਨਾਲ ਕੀ ਫੜਨੀ ਹੈ ਤੁਸੀਂ, ਇਸ ਕਰ ਮਿਲੋ ਤੇ ਸਹੀ ਕਿਸੇ ਨੂੰ, ਸਤਿਕਾਰ ਮਾਨ ਨਾਲ ਕਿਸੇ ਨੂੰ ਮਿਲ ਹੀ ਲਓਗੇ, ਅਗਲੇ ਦਾ ਜਿਹੜਾ ਦਿਲ ਨੂੰ ਹੌਸਲਾ ਹੋ ਜਾਂਦਾ ਵੀ ਸਾਡੇ ਮਗਰ ਕੋਈ ਖੜਾ, ਕੱਚੇ ਘਰ 'ਚ ਹੀ ਰਵੇ।
ਹੂੰ। ਭਾਵੇਂ ਕੱਚੇ ਘਰ 'ਚ ਰਵੇ।
ਹੁਣ ਇਸੇ ਕਰਕੇ ਗਾਂਹ ਕਿਸੇ ਨੇ ਕੁਰਬਾਨੀ ਲਈ ਨਹੀਂ ਵਧਣਾ, ਕਿਉਂਕਿ ਪਹਿਲੇ ਆ ਤੁਸੀਂ ਵੇਖ ਹੀ ਲਓ ਹਾਲ, ਪਹਿਲੀ ਨਹੀਂ ਕਿਸੇ ਦੀ ਸਾਰ ਲਈ ਕਿਸੇ ਨੇ। ਪੈਸਿਆਂ ਦੀ ਮਦਦ ਤੇ ਜਿਹੜਾ ਇਹਨਾਂ ਨੇ ਪੈਸਿਆਂ ਦਾ ਢਕਵੰਜ ਸਾਰਿਆਂ ਨੇ ਬਣਾਇਆ ਹੋਇਆ ਨਾ, ਪੈਸਿਆਂ ਤੋਂ ਬਾਹਰ ਉੱਠੋ। ਜੇ ਕਿਸੇ ਦੀ ਬਾਂਹ ਫੜਨੀ ਹੈ ਨਾ, ਉਹਨਾਂ ਦੀ ਗਾਂਹ ਜਿਹੜੇ ਬੱਚੇ ਆ ਨਾ, ਉਹਨਾਂ ਨੂੰ ਜਿਹੜੇ ਪੜ੍ਹਾਈ ਤੌਰ ਤੇ ਜਾਂ ਹੋਰ ਤੁਸੀਂ ਉਹਨਾਂ ਨੂੰ ਕਾਰੋਬਾਰ ਤੌਰ ਤੇ ਮਦਦ ਕਰਾਓ ਵੀ ਜਿਹੜਾ ਉਹ ਅੱਗੇ ਵੱਧ ਕੇ ਮਤਲਬ ਆਪਣੇ ਪਰਿਵਾਰ ਪਾਲਣ। ਜੇ ਆਪਾਂ ਪੈਸਿਆਂ ਦਾ ਢਕਵੰਜ ਧਰਿਆ, ਸੰਸਥਾ ਨੂੰ ਵੀ ਦਿੱਤੀ ਜਾਂਦੇ ਆ, ਜੇ ਕੋਈ ਹੋਰ ਮੰਗਦਾ ਉਹਨਾਂ ਨੂੰ ਵੀ ਦਿੱਤੀ ਜਾਂਦੇ, ਫਿਰ ਆਪਾਂ ਹੀ ਰੌਲਾ ਪਾਈ ਜਾਂਦੇ ਆ ਪੈਸੇ ਦੇ ਕੇ ਵੀ ਅਸੀਂ ਜੀ ਉਹਨਾਂ ਨੂੰ ਇੰਨੇ ਪੈਸੇ ਦੇ ਦਿੱਤੇ ਤੇ ਇਹਨਾਂ ਨੇ ਖਾ ਲਏ ਪੈਸੇ ਬਸ।
ਹੂੰ
ਉਹ ਕਿਉਂਕਿ ਜੇ ਇਹ ਮੂੰਹ ਪੈ ਜਾਂਦਾ, ਜੇ ਕਿਸੇ ਨੂੰ ਇੱਕ ਨਾ ਤੁਸੀਂ ਮਾਇਆ ਦੇ ਦੋਗੇ ਨਾ, ਉਹਨੇ ਕਹਿਣਾ ਜੀ ਸਾਨੂੰ ਬੈਠਿਆਂ ਨੂੰ ਘਰੇ ਮਾਇਆ ਆ ਗਈ, ਤੇ ਫਿਰ ਆਪਾਂ ਇੰਟਰਵਿਊ ਪਾ ਦਿੰਦੇ ਆ ਤੇ ਜਾਂ ਆਪਾਂ ਸਟੇਜ ਤੇ ਚੜ੍ਹ ਕੇ ਬੋਲ ਦਿੰਦੇ ਆ ਜੀ ਵੀ ਅਸੀਂ ਲੋਕਾਂ ਦੀ ਮਦਦ ਕਰਾਉਣੇ ਸਾਨੂੰ।
ਹੂੰ
ਹੋਰ ਮੈਂ ਇਹੋ NRI ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ ਵੀ ਕਿਸੇ ਸੰਸਥਾ ਨੂੰ ਜਾਂ ਕਿਸੇ ਸ਼ਹੀਦ ਪਰਿਵਾਰ ਨੂੰ ਵੀ ਜਿਹੜੀ ਮਾਇਆ ਦੀ ਮਦਦ ਤੋਂ ਵੱਧ ਉਹਨਾਂ ਦੇ ਜਿਹੜੇ ਬੱਚਿਆਂ ਦੀ ਬਾਂਹ ਫੜਨਾ ਤੁਸੀਂ ਕਰੋ, ਉਹਨਾਂ ਦੇ ਕਾਰੋਬਾਰ ਤੋਰੋ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਡਿਊਟੀ ਮਿਲੇ ਜਾਂ ਜੇ ਕੋਈ ਕੁਆਲੀਫਿਕੇਸ਼ਨ ਵਾਲਾ ਉਹਨੂੰ ਜੌਬ ਮਿਲੇ, ਕਿਉਂਕਿ ਇਸ ਦੇ ਨਾਲ ਉਹਨਾਂ ਦੇ ਬੱਚੇ ਵੀ ਨਹੀਂ ਵਿਗੜਨਗੇ ਜਿਹੜੇ ਦਸਵੰਧ ਦਾ ਮਾਇਆ ਹੁੰਦੀ ਹੈ।
ਹੂੰ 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 ਹੂੰ
ਤੇ ਇਹ ਕੀ ਪਤਾ ਕਿਸੇ ਦੀ ਅਰਦਾਸ, ਹੁਣ ਅਸੀਂ ਅਰਦਾਸਾਂ ਬੇਨਤੀਆਂ ਕਰੀਦੀਆਂ, ਕੋਈ ਕਿਸੇ ਦੁੱਖ ਤੇ ਅਰਦਾਸ ਬੇਨਤੀ ਕਰਵਾਉਂਦਾ, ਉਹ ਫਿਰ ਜਦੋਂ ਆਪਾਂ ਆਪਣੇ ਘਰ ਦੇ ਵਿੱਚ ਪੈਸਾ ਆਉਂਦਾ, ਆਪਣੇ ਜਿਹੜੇ ਬੱਚੇ ਆ ਉਹ ਪੁੱਠੀ ਸਾਈਡ ਨੂੰ ਚਲੇ ਜਾਂਦੇ, ਫਿਰ ਅਸੀਂ ਆਨੇ ਵੀ ਸਾਡੇ ਬੱਚੇ ਨਸ਼ਿਆਂ ਤੇ ਲੱਗੇ।
ਹੂੰ ਹੂੰ
ਉਹਦਾ ਕਾਰਨ ਇਹੋ ਹੀ ਆ ਕਿਉਂਕਿ ਕਿਸੇ ਨੇ ਕਿਸੇ ਦੁੱਖ ਦੇ ਨਾਲ ਅਰਦਾਸ ਬੇਨਤੀ ਦੀ ਦਸਵੰਧ ਦੀ ਮਾਇਆ ਬਾਹਰੋਂ, ਹੁਣ ਆਪਾਂ ਨੂੰ ਆਪਾਂ ਦੇ NRI ਵੀਰ ਵੇਖ ਕੇ ਆਖਣ ਦਾ ਵੀ ਬਾਹਰੋਂ ਮਾਇਆ ਤੁਰੀ ਆਉਂਦੀ ਹੈ, ਅਗਲੇ ਨੇ ਕੀ ਪਤਾ ਕਿੱਡਾ ਔਖਾ ਹੋ ਕੇ ਦਸਵੰਧ ਕੱਢਿਆ ਵੀ ਸਾਡਾ ਚੰਗੇ ਪਾਸੇ ਲੱਗੇ, ਤੇ ਉਹ ਜਦੋਂ ਮਾਇਆ ਆਪਾਂ ਖਾਈ ਜਾਂਦੇ ਆ, ਸਾਡੇ ਬੱਚੇ ਆ ਜਿਹੜੇ ਉਹ ਗਲਤ ਸਾਈਡ ਨੂੰ ਤੁਰੇ ਜਾਂਦੇ।
ਹੂੰ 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 ਜੀ ਜੀ। ਤੇ ਵੀਰ ਜੀ, ਹੁਣ ਜਿਵੇਂ ਤੁਸੀਂ ਸੇਵਾ ਕਰਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ, ਕੀ ਨਾਂ ਸੀ ਗੁਰਦੁਆਰੇ ਦਾ?
ਹਾਂਜੀ, ਆਪਣਾ ਗੁਰਦੁਆਰਾ ਸਿੰਘ ਸਭਾ ਨਗਰ ਭੰਗਾਲਾ। ਜਦੋਂ ਗੁਰੂ ਅਰਜਨ ਦੇਵ ਮਾਤਾ ਗੰਗਾ ਜੀ ਨੂੰ ਵਿਆਹੁਣ ਗਏ ਸੀ, ਉੱਥੇ ਪੜਾਅ ਕੀਤਾ ਸੀ ਇਹਨਾਂ ਨੇ।
ਜੀ ਜੀ। ਤੇ ਤੁਹਾਡੀ ਕਿੰਨੀ ਪਰ ਮਹੀਨੇ ਤਨਖਾਹ ਹੈਗੀ?
ਸਾਡੀ 6000 ਰੁਪਈਆ ਤਨਖਾਹ ਆ ਤੇ ਮੇਰੇ ਫਾਦਰ ਸਾਹਿਬ ਵੀ ਤੇ ਅਸੀਂ ਦੋਵੇਂ 6000 ਦੇ ਵਿੱਚ ਡਿਊਟੀ ਦੋਵੇਂ ਅਸੀਂ ਇਕੱਠੇ ਕਰਦੇ ਹਾਂ।
ਅੱਛਾ ਜੀ, 6000 ਦੇ ਵਿੱਚ ਤੁਸੀਂ ਆਪਣਾ ਪਰਿਵਾਰ ਜਿੰਨਾ ਵੀ ਪਾਲਣ ਪੋਸ਼ਣ ਕਰਨਾ, ਸਭ ਕੁਝ ਉਹਦੇ 6000 ਚ ਹੀ ਹੈ।
ਹਾਂਜੀ, 6000 ਦੇ ਵਿੱਚ ਹੀ ਕਰਦੇ ਹਾਂ। ਇਹੋ ਹੀ ਆਨੇ ਆ ਵੀ ਗ੍ਰੰਥੀ ਸਿੰਘਾਂ ਦੀ ਸੇਵਾ ਇਹਨਾਂ ਨੂੰ, ਜਿਹੜੀਆਂ ਕਮੇਟੀਆਂ, ਇਹਨਾਂ ਨੂੰ ਚਾਹੀਦਾ ਵੀ ਗ੍ਰੰਥੀ ਸਿੰਘ ਪਰਪੱਕ ਰਹਿਣ ਆਪਦੇ ਸਮੇਂ ਦੇ ਉੱਤੇ। ਹੁਣ ਕਿਤੇ ਜਾਣਾ ਆਉਣਾ ਵੀ ਹੁੰਦਾ ਹੈ ਤੇ ਸਾਰੀ ਦਿਹਾੜੀ ਸਾਨੂੰ ਮੁੜਨਾ ਪੈਂਦਾ, ਜਿੱਡਾ ਮਰਜ਼ੀ ਜ਼ਰੂਰੀ ਕੰਮ ਹੋਵੇ ਤੇ, ਪਰ ਇਹਨਾਂ ਨੇ ਉਹਨਾਂ ਤੋਂ ਕੰਮ ਨੌਕਰਾਂ ਦਾ ਲੈਣਾ ਗ੍ਰੰਥੀਆਂ ਤੋਂ, ਤੇ ਜਿਹੜੀ ਸੇਵਾ ਦੇਣੀ ਆ ਉਹ ਇਹਨਾਂ ਭਈਆਂ ਤੋਂ ਵੀ ਥੱਲੇ ਦੇਣੀ ਆ। ਭਈਆ ਵੀ ਬਾਬਾ ਜੀ ਅੱਜ ਦੇ ਸਮੇਂ ਦੇ ਵਿੱਚ 12,000 ਰੁਪਇਆ ਲੈਂਦੇ ਆ।
12 ਕੀ 20,000 ਰੁਪਏ ਮਹੀਨੇ ਦਾ ਕਮਾਈ ਜਾਂਦੇ ਆ।
ਆਹੋ, ਤੇ ਜੇ ਉਹ ਦੂਜਾ ਮਤਲਬ ਜੇ ਉੱਚਾ ਨੀਵਾਂ ਬੋਲ ਪੈਂਦੇ, ਇਹਨਾਂ ਨੂੰ ਮਾਫੀ ਮੰਗਣੀ ਪੈਂਦੀ ਹੈ, ਤੇ ਗ੍ਰੰਥੀ ਸਿੰਘ ਨੂੰ ਜਿਹੜਾ ਆ ਕੇ ਮਰਜ਼ੀ ਛਿੱਤਰ ਮਾਰ ਜਾਂਦਾ। ਅੱਜ ਕੱਲ ਦਾ ਇਹ ਸਮਾਂ ਚੱਲ ਰਿਹਾ।
ਤੁਹਾਡੇ ਹਿਸਾਬ ਨਾਲ ਕਿੰਨੀ ਗ੍ਰੰਥੀ ਸਿੰਘ ਦੀ ਤਨਖਾਹ ਹੋਣੀ ਚਾਹੀਦੀ ਹੈ?
ਘੱਟੋ ਘੱਟ ਨਹੀਂ, ਜੇ ਛੋਟੇ ਪਰਿਵਾਰ ਵਾਲਾ ਗ੍ਰੰਥੀ, ਉਹਦੀ 15,000 ਰੁਪਈਆ ਘੱਟੋ ਘੱਟ ਤਨਖਾਹ ਚਾਹੀਦੀ, ਕਿਉਂਕਿ ਤੁਹਾਨੂੰ ਫੀਸਾਂ ਦਾ ਵੀ ਪਤਾ ਹੈ, ਜੇ ਕੋਈ ਦੋ ਬੱਚੇ ਵੀ ਆ ਨਾ ਕਿਸੇ ਦੇ, ਉਹ 15,000 ਰੁਪਈਆ ਤਨਖਾਹ ਵੀ ਹੋਊਗੀ ਤੇ ਉਹ ਬੰਦਾ ਪੜ੍ਹਾ ਨਹੀਂ ਸਕਦਾ। ਚੰਗੀ ਪੜ੍ਹਾਈ ਜੇ ਉਹਨੂੰ ਚੰਗੀ ਸਿੱਖਿਆ ਦੇਣੀ ਚਾਹਵੇ ਤੇ।
ਬਿਲਕੁਲ ਜੀ, ਨਹੀਂ ਪੜ੍ਹਾ ਸਕਦਾ।
ਹਾਂਜੀ ਹਾਂਜੀ।
ਤੇ ਵੀਰ ਜੀ, ਤੁਸੀਂ ਜਿਵੇਂ ਪੜ੍ਹੇ ਲਿਖੇ ਹੋਏ ਹੈਗੇ ਹੋ, ਗ੍ਰੰਥੀ ਸਿੰਘ ਹੈਗੇ ਹੋ, SGPC ਸੰਸਥਾ ਦੇ ਵਿੱਚ ਅਪਲਾਈ ਨਹੀਂ ਕੀਤਾ ਨੌਕਰੀ ਵਾਸਤੇ?
ਅਸੀਂ ਜੀ ਪਤਾ ਨਹੀਂ ਕਿੰਨੇ ਕੁ ਲੈਟਰ ਦੇ ਆਏ ਆ। ਇਹਨਾਂ ਦੇ ਆਪਦੇ ਨੁਮਾਇੰਦੇ ਆ ਜਿਹੜੇ ਥੱਲੇ ਵਾਲੇ ਤੇ ਗੱਲ ਨਹੀਂ ਸੁਣਦੇ, ਜਿਹੜੇ ਕੋਈ ਪੜ੍ਹੇ ਲਿਖੇ ਭਰਤੀ ਹੋਏ ਆ, ਉਹਨਾਂ ਸਾਨੂੰ ਇਹ ਆਖਿਆ ਵੀ ਭਾਜੀ ਤੁਹਾਡੀ ਨਾਲ ਦੀਆਂ ਇੱਥੇ ਕਰੋੜਾਂ ਚਿੱਠੀਆਂ ਆਈਆਂ ਪਈਆਂ, ਕਰੋੜਾਂ ਲੈਟਰ ਆਏ ਪਏ, ਤੁਹਾਡੀ ਇਦਾਂ ਗੱਲ ਨਹੀਂ ਬਣਨੀ, ਰੁਪਈਆ 5 ਤੋਂ 7 ਲੱਖ ਰੁਪਈਆ ਇਹਨਾਂ ਦੀ ਜੇਬ ਦੇ ਵਿੱਚ ਪਾਓ ਤੇ ਕਿਸੇ ਇਹਨਾਂ ਦੇ ਮੈਂਬਰ ਦੀ ਮੋਹਰ ਲਵਾ ਲਿਓ ਤੇ ਤੁਹਾਨੂੰ ਕੱਲ ਨੂੰ ਨੌਕਰੀ ਮਿਲ ਜੂਗੀ।
ਇਹ 5-7 ਲੱਖ ਰੁਪਏ ਕਾਹਦੇ ਵਾਸਤੇ?
ਰਿਸ਼ਵਤ ਜੀ, ਜੋ ਅੱਜ ਕੱਲ ਚੱਲਦਾ।
ਤੇ ਵੀਰ ਜੀ, ਇਹ ਰਿਸ਼ਵਤ ਆਪਾਂ ਵੇਖਦੇ ਹਾਂ ਵੀ ਪੁਲਿਸ 'ਚ ਚੱਲਦੀ ਹੈ ਜਾਂ ਹੋਰ ਆਪਾਂ ਹੋਰ ਜਿਹੜੇ ਅਦਾਰੇ ਹੈਗੇ ਨੇ ਸਿਵਲ 'ਚ ਚੱਲਦੀ ਹੈ ਰਿਸ਼ਵਤ ਲੱਖਾਂ ਰੁਪਏ ਹਿਸਾਬ ਨਾਲ, SGPC ਵੀ ਤੇ ਐਵੇਂ ਹੀ?
SGPC ਦੇ ਵਿੱਚ ਸਾਰਿਆਂ ਨੂੰ ਜ਼ਿਆਦਾ ਚੱਲਣ ਦਾ ਹੀ ਹੈ ਇਸ ਵਕਤ। ਇਹ ਹੋਰ ਨਹੀਂ ਕਿਸੇ ਨੇ, ਹਰਪ੍ਰੀਤ ਸਿੰਘ ਦੀ ਜਿਹੜੇ ਪੀਏ ਬਹਿੰਦੇ ਆ ਨਾ ਅਕਾਲ ਤਖਤ ਸਾਹਿਬ ਦੇ ਵਿੱਚ, ਇਹ ਉਹਨਾਂ ਦੀ ਜ਼ਬਾਨੀ ਹੈ ਵੀ ਇੰਨੀ ਮਾਇਆ ਤੇ ਮੈਂਬਰ ਦੀ ਮੋਹਰ, ਕਿਉਂਕਿ ਤੁਹਾਨੂੰ ਗੇੜੇ ਮਾਰਨ ਦਾ ਫਾਇਦਾ ਨਹੀਂ, ਤੁਸੀਂ ਆਪਣਾ ਟਾਈਮ ਬਰਬਾਦ ਕਰ ਰਹੇ ਹੋ।
ਅੱਛਾ ਜੀ,
ਬੰਦੇ ਬਹੁਤ ਚੰਗੇ ਆ ਜਿਹੜੇ ਉਹਨਾਂ ਦੇ ਪੀਏ ਆ, ਸੁਲਝੇ ਹੋਏ ਬੰਦੇ ਆ, ਤੇ ਉਹਨਾਂ ਨੇ ਇਸ ਚੀਜ਼ ਸੱਚ ਦੱਸੀ।
ਤੇ ਵੀਰ ਜੀ, ਡਾਇਰੈਕਟ ਇਵੇਂ ਗੱਲ ਕਹਿ ਦਿੰਦੇ ਵੀ ਇਹ ਪਹਿਲਾਂ ਜੇਬ ਗਰਮ ਕਰਨੀ ਪਏਗੀ?
ਪਹਿਲਾਂ ਜੇਬ ਗਰਮ ਕਰਨੀ ਪਵੇਗੀ।
ਤੁਸੀਂ ਕਿੰਨੀ ਕੁ ਵਾਰੀ ਗਏ ਉੱਥੇ ਅਪਲਾਈ ਕਰਨ?
ਮੇਰੀਆਂ ਘੱਟੋ ਘੱਟ ਨਹੀਂ 11 ਲੈਟਰਾਂ, ਜੇ ਕੋਈ ਚੋਣ ਕਰਨਾ ਜਾਵੇ ਤੇ ਸਾਡੀਆਂ 11 ਲੈਟਰਾਂ ਉੱਥੇ ਪਈਆਂ ਹੋਣਗੀਆਂ।
ਅੱਛਾ ਅੱਛਾ, ਤੁਹਾਡੇ ਕੋਲ 11 ਲੈਟਰ ਦੀ ਕਾਪੀ ਹੈਗੀ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਕਾਪੀ ਹੈਗੀ, ਜਿਹੜਾ ਵੀ ਕੋਈ ਸਾਨੂੰ ਚਾਹਵੇ ਅਸੀਂ ਉਹਨਾਂ ਨੂੰ ਇੰਟਰਨੈਟ ਤੇ ਭੇਜ ਦਾਂਗੇ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ ਹਾਂਜੀ। ਇਹ ਹਾਲਾਤ ਚੱਲ ਰਹੇ, ਦੇਖ ਲਓ ਵੀ SGPC ਲੋਕਾਂ ਦੀ ਗੋਲਕ ਦੇ ਵਿੱਚੋਂ ਹੀ, ਮਤਲਬ ਜਿਹੜੀ ਸੰਗਤ ਦੀ ਮਾਇਆ, ਤੇ ਜੇ ਕਿਸੇ ਗਰੀਬ ਲੋੜਵੰਦ ਨੂੰ ਕਿਸੇ ਨੂੰ ਜ਼ਰੂਰਤ ਆ, ਨੌਕਰੀ ਵੀ ਨਹੀਂ ਇਹ ਦੇਣ ਜੋਗੇ।
ਤੇ ਵੀਰ ਜੀ, ਇੱਕ ਸਵਾਲ ਬਹੁਤ ਵੱਡਾ ਹੈ, ਤੁਹਾਡਾ ਸਾਰਾ ਕੁਰਬਾਨੀਆਂ ਦੇ ਵਿੱਚ, ਕੁਰਬਾਨੀਆਂ ਤੁਸੀਂ ਦਿੱਤੀਆਂ ਹੋਈਆਂ ਨੇ ਪਿੱਛੇ 4 ਪੀੜ੍ਹੀਆਂ ਤੋਂ ਲੈ ਕੇ, ਤੇ ਫਿਰ ਤੁਹਾਡੀਆਂ ਕੁਰਬਾਨੀਆਂ ਕਿੱਥੇ ਗਈਆਂ?
ਕੁਰਬਾਨੀਆਂ ਖੂਹ ਦੇ ਵਿੱਚ ਹੀ ਕਹਿ ਸਕਦੇ ਹਾਂ, ਕਿਉਂਕਿ ਸਮਾਂ ਹੀ ਇਹੋ ਜਿਹਾ ਚੱਲ ਰਿਹਾ, ਇਹਨਾਂ ਨੇ ਖੂਹ 'ਚ ਪਾਉਣ ਵਾਲੀ ਗੱਲ ਹੀ ਕਰਤੀ ਆ। ਪਹਿਲਾਂ 47 ਦੇ ਜਾੜੇ ਵੀ ਨਾਨੀ ਹਰਾਂ ਨੇ ਵੇਖੇ ਆ, ਉਸ ਤੋਂ ਬਾਅਦ ਜਿਹੜੇ ਘਰ ਦੇ ਵਿੱਚ ਉਹ ਨਾਨੀ ਜੀ ਮਾਤਾ ਤਾਰ ਕੌਰ ਜੀ, ਯਾਨੀ ਤਾਰੋ ਉਹਨਾਂ ਦਾ ਨਾਮ ਪ੍ਰਚਲਿਤ ਸੀ, ਉਹ ਆਏ, ਤਿੰਨ ਉਹਨਾਂ ਦੇ ਜੋ ਜਲਿਆਂ ਵਾਲੇ ਬਾਗ ਦੇ ਵਿੱਚ ਸ਼ਹੀਦ ਹੋਏ ਆ। ਫਿਰ ਉਹਨਾਂ ਦੇ ਜਿਹੜੇ ਪਤੀ ਸਾਡੇ ਨਾਨਾ ਜੀ ਸਰਦਾਰ ਜਸਵੰਤ ਸਿੰਘ ਜੀ ਫੌਜੀ, ਉਹਨਾਂ ਨੇ ਦੋ ਜੰਗਾਂ 65 ਦੇ ਵਿੱਚ ਵੀ, 71 ਦੇ ਵਿੱਚ ਵੀ ਸਰਦਾਰ ਸ਼ਬੇਗ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜਿਹੜੇ ਸ਼ਹੀਦ ਹੋਏ ਆ, ਜਿਨ੍ਹਾਂ ਅਕਾਲ ਤਖਤ ਸਾਹਿਬ ਦੇ ਵਿੱਚ ਐਡਾ ਮੋਰਚਾ ਸਾਂਭਿਆ ਸੀ, ਉਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਦੋ ਜੰਗਾਂ ਲੜੀਆਂ। ਉਸ ਤੋਂ ਬਾਅਦ ਵੇਖ ਲਓ ਵੀ ਇਹਨਾਂ ਦਾ ਕਸੂਰ ਕੋਈ ਨਾ ਹੋਣ ਕਰਕੇ ਵੀ, ਕਿਉਂਕਿ ਹੁਣ ਕਿਉਂਕਿ ਜਦੋਂ ਵੀ ਕਿਸੇ ਦੇ ਉੱਤੇ ਕਿਸੇ ਦੇ ਨਾਲ ਵੀ ਧੱਕਾ ਹੋਵੇਗਾ ਤੇ ਜੇ ਆਪਾਂ ਉੱਠ ਪਈਏ ਤੇ ਉਹਨੂੰ ਅਸੀਂ ਅੱਤਵਾਦੀ ਕਰਾਰ ਕਰ ਦਿੰਦੇ ਆ।
ਜੀ ਜੀ
ਹੁਣ ਜਦੋਂ ਸਰਕਾਰ ਕਿਸੇ ਦਾ ਨੁਕਸਾਨ ਨਹੀਂ ਕਰੂਗੀ ਤੇ ਕੋਈ ਪਾਗਲ ਨਹੀਂਗਾ ਵੀ ਉੱਠ ਕੇ ਐਵੇਂ ਕਿਸੇ ਨੂੰ ਗੋਲੀਆਂ ਮਾਰ ਦੂਗਾ ਜਾਂ ਕਿਸੇ ਨਾਲ ਲੜਨ ਚੱਲ ਜੂਗਾ। ਕੋਈ ਨਹੀਂ ਆਪਦਾ ਘਰ ਬਰਬਾਦ ਕਰਕੇ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ।
ਕਿਉਂਕਿ ਜਿਹੜਾ ਆਪਦੇ ਘਰੇ ਸੁਖੀ ਵਸਦਾ, ਉਹਨੂੰ ਕੀ ਲੋੜ ਆ ਘਰੋਂ ਉੱਠਣ ਦੀ? ਜਦੋਂ ਉਸ ਸਮੇਂ ਤੇ ਧੱਕੇ ਹੋ ਰਹੇ ਸੀ, ਇਹ ਪੱਗਾਂ ਲਾਹ ਰਹੇ ਸੀ ਸਿੱਖਾਂ ਦੀਆਂ, ਸ਼ਿਵ ਸੈਨਾ ਵਾਲੇ ਸੰਤਾਂ ਦੇ ਪੁਤਲੇ, ਆਪਾਂ ਕਿਸੇ ਵੀ ਜਦੋਂ ਕਿਸੇ ਦੇ ਆਗੂ ਦੇ ਆਪਾਂ ਬੇਅਦਬੀ ਕਰਾਂਗੇ ਜਾਂ ਉਹਦਾ ਆਪਾਂ ਨਿਰਾਦਰ ਕਰਾਂਗੇ, ਸੋ ਆਪਣੇ ਆਪ ਹੀ ਉਹ ਕੌਮ ਦੇ ਵਿੱਚ ਜੇ ਕਿਸੇ 'ਚ ਗੈਰਤ ਹੋਊਗੀ ਤਾਂ ਉਹਨੇ ਉੱਠਣਾ ਹੀ ਉੱਠਣਾ। ਉਹ ਤੇ ਫਿਰ ਬਰਾਬਰੀ ਦਾ ਕੰਮ ਹੋ ਗਿਆ ਨਾ। ਤੇ ਕਿਉਂਕਿ ਸਰਕਾਰ ਹੁਣ ਤੁਹਾਨੂੰ ਪਤਾ ਜਿਹੜੀਆਂ ਸਮੇਂ ਦੀਆਂ ਸਰਕਾਰਾਂ, ਉਹਨਾਂ ਦਾ ਜ਼ੋਰ ਸੀ ਤੇ ਉਹਨਾਂ ਨੇ ਉਸ ਜ਼ੋਰ ਦੇ ਹਿਸਾਬ ਨਾਲ ਆਪਣੇ ਜ਼ੋਰ ਵਿਖਾ ਲਿਆ ਤੇ ਸਿੰਘਾਂ ਨੇ ਫਿਰ ਜਿੰਨਾ ਇਹਨਾਂ ਤੋਂ ਬਣਦਾ ਸੀ ਇਹਨਾਂ ਕਰ ਲਿਆ। ਉਹਦੇ ਵਿੱਚ ਹਿਸਾਬ ਲਾ ਲਓ ਵੀ ਚਲੋ ਇਹਨਾਂ ਦਾ ਆਪਸ ਦਾ ਟਾਕਰਾ ਸੀ, ਜੇ ਫੜਨੇ ਸਿੰਘ ਫੜਦੇ, ਇਹਨਾਂ ਨੇ ਗਾਂਹ ਰਿਸ਼ਤੇਦਾਰਾਂ ਤੱਕ, ਪਰਿਵਾਰ ਤੱਕ ਵੀ ਨਹੀਂ ਛੱਡੇ। ਉਹਨਾਂ ਦੇ ਨੁਕਸਾਨ ਜਿਹੜੇ ਅੱਜ ਤੱਕ ਵੀ ਕੀਤੇ ਆ ਨਾ, ਅੱਜ ਤੱਕ ਵੀ ਜਿਹੜੇ ਲੋਕ ਕਈ ਬੇਘਰ, ਤੇ ਅਸੀਂ ਵੀ ਲਾ ਲਓ ਗੁਰੂ ਘਰਾਂ ਦੇ ਵਿੱਚ ਬੈਠੇ, ਹੋਰ ਵੀ ਕਈ ਪਰਿਵਾਰ ਜਿਹੜੇ ਅਜੇ ਅੱਗੇ ਹੀ ਨਹੀਂ ਆਏ, ਉਹ ਗੁਰੂ ਘਰਾਂ ਦੇ ਵਿੱਚ ਡਿਊਟੀਆਂ ਕਰ ਰਹੇ ਆ ਤੇ ਕੋਈ ਬੇਘਰ ਆ, ਕੋਈ ਕਿਰਾਇਆਂ ਤੇ ਰਹਿ ਰਹੇ ਆ। ਉਹ ਜਿਹੜੀ ਮਾਰ ਹਿਸਾਬ ਲਾ ਲਓ 84 ਚਲੀ ਗਈ, ਪਰ ਅੱਜ ਜਿਹੜੀ ਤੀਜੀ ਚੌਥੀ ਪੀੜ੍ਹੀ ਵੀ ਕਿਸੇ ਦੀ ਹੋਊਗੀ ਨਾ, ਮਾਰ ਉਹਨਾਂ ਤੱਕ ਵੀ ਖਤਮ ਨਹੀਂ ਹੋਈ ਅਜੇ।
ਤੇ ਵੀਰ ਜੀ, ਜਿਵੇਂ ਤੁਸੀਂ ਸੇਵਾ ਕਰਦੇ ਹੋ, ਇੱਕ ਸ਼ਹੀਦ ਪਰਿਵਾਰ ਦੇ ਵਿੱਚ ਹੋ ਕੇ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਹੋ, ਜੇ ਐਵੇਂ ਅਣਦੇਖਾ ਕੀਤਾ ਗਿਆ SGPC ਦੇ ਵੱਲੋਂ, ਕੀ ਕੋਈ ਗ੍ਰੰਥੀ ਸਿੰਘ ਬਣੇਗਾ?
ਬਿਲਕੁਲ ਜੀ, ਜਿਹੜੇ ਪਹਿਲੇ ਗ੍ਰੰਥੀ ਸਿੰਘ ਬਣ ਗਏ ਆ, ਕਿਉਂਕਿ ਅਸੀਂ ਲਗਭਗ ਗ੍ਰੰਥੀ ਸਿੰਘਾਂ ਦੇ ਵਿੱਚ ਵਿਚਰੀਦਾ, ਬਾਹਰ ਵੀ ਪਾਠਾਂ ਦੇ ਜਾਈਦਾ ਆ ਤੇ ਉੱਥੇ ਵੀ ਲਗਭਗ ਸਾਰੇ ਹੀ ਜਿਹੜੇ ਉਹਨਾਂ ਦੇ ਗਾਂਹ ਬੱਚੇ ਆ, ਉਹਨਾਂ ਨੇ ਕੰਨਾਂ ਨੂੰ ਹੱਥ ਲਾ ਕੇ ਤੇ ਹੱਥ ਜੋੜ ਕੇ ਕਿਹਾ ਵੀ ਭਾਜੀ ਅਸੀਂ ਗਾਂਹ ਗ੍ਰੰਥੀ ਨਹੀਂ ਬਣਨਾ। ਕਿਸੇ ਨੂੰ ਗਾਂਹ ਕਿਸੇ ਬੱਚੇ ਨੂੰ ਪੁੱਛ ਕੇ ਦੇਖ ਲਓ, ਜਿਹੜੇ ਗ੍ਰੰਥੀ ਸਿੰਘਾਂ ਦੇ ਗਾਂਹ ਵਾਲੇ ਬੱਚੇ ਜਿਹੜੇ ਪਹਿਲੇ ਗ੍ਰੰਥੀ, ਕੋਈ ਸਮਾਂ ਇਹੋ ਜਿਹਾ ਆਉਣਾ ਜਦੋਂ ਗ੍ਰੰਥੀ ਸਿੰਘ ਨਾ ਵਿਦੇਸ਼ਾਂ ਦੇ ਵਿੱਚ ਤੇ ਨਾ ਇੱਥੇ ਲੱਭਣੇ ਜੋ। ਗੁਰੂ ਘਰਾਂ ਦੀ ਸਾਂਭ ਸੰਭਾਲ ਕਰਨੀ, ਜਿਹੜਾ ਮੇਨ ਗੁਰੂ ਕਾ ਵਜ਼ੀਰ ਗ੍ਰੰਥੀ ਸਿੰਘ ਨੂੰ ਕਿਹਾ ਜਾਂਦਾ, ਜਦੋਂ ਉਹਦਾ ਸਤਿਕਾਰ ਮਾਣ ਹੀ ਅਸੀਂ ਨਹੀਂ ਕਰਨਾ ਤੇ ਫਿਰ ਗੁਰੂ ਦਾ ਸਤਿਕਾਰ ਮਾਣ ਵੀ ਹਿਸਾਬ ਲਾ ਲਓ ਵੀ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਅਕਾਲ ਪੁਰਖ ਦਾ ਰੂਪ ਸੀ ਨਾ, ਜੋ ਮਰਜ਼ੀ ਚਾਹੁੰਦੇ ਕਰ ਸਕਦੇ।
ਜੀ ਜੀ
ਜਦੋਂ ਉਹਨਾਂ ਦੇ ਘਰੇ ਔਲਾਦ ਨਹੀਂ ਸੀ ਹੋਈ ਤੇ ਮਾਤਾ ਗੰਗਾ ਜੀ ਨੇ ਅਰਦਾਸ ਬੇਨਤੀ ਉਹਨਾਂ ਦੇ ਚਰਨਾਂ ਦੇ ਵਿੱਚ ਕੀਤੀ ਸੀ ਵੀ ਗੁਰੂ ਪਾਤਸ਼ਾਹ ਜੀ, ਤੁਸੀਂ ਲੋਕਾਂ ਨੂੰ ਦਾਤਾਂ ਦਿੰਦੇ ਜੋ, ਆਪਣੇ ਘਰ ਮੈਨੂੰ ਮਿਹਣੇ ਵੱਜਦੇ ਆ ਵੀ ਆਪਣੇ ਘਰ ਔਲਾਦ ਨਹੀਂ ਹੈਗੀ। ਹੁਣ ਅਕਾਲ ਪੁਰਖ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਮਹਾਰਾਜ ਦਾ ਆਪ ਰੂਪ ਸੀ, ਜੋ ਮਰਜ਼ੀ ਕਰ ਸਕਦੇ, ਪਰ ਉਹਨਾਂ ਨੇ ਆਪਦੇ ਸਿੱਖ ਨੂੰ ਵਡਿਆਈ ਦੇਣੀ, ਬਾਬਾ ਬੁੱਢਾ ਜੀ ਕੋਲ ਕਿਉਂ ਭੇਜਿਆ ਸੀ? ਅੱਜ ਕੱਲ ਕਈ ਲੋਕ ਸਵਾਲ ਕਰ ਦਿੰਦੇ ਆ ਵੀ ਜੇ ਅਰਦਾਸ ਬੇਨਤੀ ਤਾਂ ਆਪਣੀ ਵੀ ਪੂਰੀ ਹੋ ਜਾਂਦੀ ਹੈ, ਆਪਾਂ ਆਪੇ ਕਰ ਲਿਆ ਕਰੀਏ, ਗ੍ਰੰਥੀ ਤੋਂ ਕਿਉਂ ਕਰਾਉਣੀ ਹੈ? ਕਈ ਸਵਾਲ ਚੁੱਕ ਲੈਂਦੇ ਆ। ਤੇ ਫਿਰ ਇਹ ਇਤਿਹਾਸ ਗੁਰੂ ਸਾਹਿਬ ਨੇ ਇਸੇ ਕਰਕੇ ਹੀ ਇਹ ਪੇਸ਼ ਕੀਤਾ ਸੀ, ਸੰਗਤਾਂ ਦੇ ਚਰਨਾਂ ਦੇ ਵਿੱਚ ਰੱਖਿਆ ਸੀ। ਚਾਹੁੰਦੇ ਤੇ ਆਪ ਜਿੰਨੀਆਂ ਮਰਜ਼ੀ ਆਪਣੀਆਂ ਕੁਲਾਂ ਵਧਾ ਸਕਦੇ। ਉਹਨਾਂ ਗੁਰੂ ਕੇ ਸਿੱਖ ਨੂੰ ਵਡਿਆਈ ਦੇਣੀ ਸੀ, ਗੁਰੂ ਕੇ ਵਜ਼ੀਰ ਨੂੰ ਵਡਿਆਈ ਦੇਣੀ ਸੀ, ਤੇ ਤਾਂ ਬਾਬਾ ਬੁੱਢਾ ਜੀ ਕੋਲ ਭੇਜਿਆ ਸੀ। ਅਰਦਾਸ ਬੇਨਤੀ ਜਿਹੜਾ ਆਪ ਅਕਾਲ ਪੁਰਖ ਆ, ਉਹਨੂੰ ਕਿਸੇ ਅੱਗੇ ਅਰਦਾਸ ਬੇਨਤੀ ਕਿਸੇ ਤੋਂ ਮੰਗਣ ਦੀ ਲੋੜ ਹੈ? ਉਹਨਾਂ ਅਰਦਾਸ ਬੇਨਤੀ ਬਾਬਾ ਬੁੱਢਾ ਜੀ ਤੋਂ ਕਰਵਾਈ ਤੇ ਫਿਰ ਧੰਨ ਧੰਨ ਛੇਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਨਮ ਲਿਆ।
ਜੀ ਜੀ ਤੇ ਵੀਰ ਜੀ, ਅੱਜ ਇੱਕ ਨਾ ਮੈਂ ਮੰਜੀ ਸਾਹਿਬ ਤੋਂ ਕਥਾ ਸੁਣਦਾ ਸੀ, Baba banta singh ਜੀ ਇੱਕ ਬੜੀ ਵੱਡੀ ਗੱਲ ਕਰਦੇ ਸੀ। ਕਹਿੰਦੇ ਵੀ ਜਿਹੜੀ SGPC ਦੇ ਹੈਗੇ ਨੇ ਸੇਵਾਦਾਰ ਹੈਗੇ ਨੇ, ਕਹਿੰਦੇ ਵੀ ਭਾਈ ਅੰਮ੍ਰਿਤਪਾਲ ਵਾਸਤੇ ਤੇ ਬੰਦੀ ਸਿੰਘਾਂ ਵਾਸਤੇ ਬੜਾ ਵੱਡਾ ਸੰਘਰਸ਼ ਵਿੱਢਦੇ ਪਏ ਨੇ, ਤੇ ਹੋਰ ਵੀ ਕਹਿੰਦੇ ਜਿਹੜੇ ਧਾਰਮਿਕ ਕਾਰਜ ਹੈਗੇ ਨੇ SGPC ਬਹੁਤ ਵੱਡੇ ਉਪਰਾਲੇ ਕਰਦੀ ਹੈ।
ਕਾਹਦੇ SGPC ਹੁਣ ਸਾਰਿਆਂ ਨੂੰ ਇਹ ਕੋਈ ਢਿੱਡ ਦੇ ਵਿੱਚ ਲੁਕੀਆਂ ਗੱਲਾਂ ਤਾਂ ਹੈਗੀਆਂ ਨਹੀਂ ਜਾਂ ਪਰਦੇ ਦੇ ਵਿੱਚ ਹੈ। ਜਦੋਂ 328 ਸਰੂਪਾਂ ਦਾ ਮੋਰਚਾ ਲੱਗਾ ਸੀ ਉੱਥੇ, ਤੇ ਇਸੇ SGPC ਜਿਹੜੀ ਇਹਨਾਂ ਨੇ ਆਪਣੀ ਮਤਲਬ ਸਿਕਿਉਰਿਟੀ ਦੇ ਵਾਸਤੇ ਆਪਣੇ ਭਰਤੀ ਕਰਦੇ ਆ ਟਾਸਕ ਫੋਰਸ, ਉਹ ਇਹਨਾਂ ਨੇ ਸੇਫਟੀ ਸੰਗਤ ਦੀ ਵਾਸਤੇ ਰੱਖੀ ਆ, ਤੇ ਸੰਗਤ ਨੂੰ ਹੀ ਉਦੋਂ ਸਤਿਕਾਰ ਕਮੇਟੀ ਨੂੰ ਘੜੀਸਿਆ ਗਿਆ ਕਿਸ ਤਰ੍ਹਾਂ, ਉਹ ਮੀਡੀਆ ਦੇ ਸਾਰੀਆਂ ਵੀਡੀਓ ਪਈਆਂ, ਲੁਕੀਆਂ ਤੇ ਹੈਗੀਆਂ ਨਹੀਂ ਗੀਆਂ।
ਜੀ ਜੀ ਹਾਂਜੀ, ਹੂੰ ਹੂੰ
ਉਦੋਂ ਫਿਰ ਇਹ ਇਹਨਾਂ ਜਿਹੜੇ ਮੋਰਚੇ ਇਹਨਾਂ ਦੇ ਵਿੱਚ ਦੇ ਪਏ ਜੇ, ਅੱਜ ਇੱਥੋਂ ਪਤਾ ਮਾਇਆ ਬਚਣੀ ਹੈ, ਜਿੱਥੇ ਵੀ ਕਿਤੇ ਮਾਇਆ ਬਚਣੀ ਉੱਥੇ SGPC ਚਲੀ ਜਾਂਦੀ।
ਹੂੰ
ਹੁਣ ਸਿੱਧੂ ਮੂਸੇ ਵਾਲੇ ਦਾ ਸੰਸਕਾਰ ਹੋਇਆ, ਭੋਗ ਪਿਆ, ਉੱਥੇ ਵੀ ਇਹ ਚਲੇ ਗਏ ਲੰਗਰ ਲੈ ਕੇ, ਵੀ ਉੱਥੋਂ ਵੀ 4 ਰੁਪਈਏ ਆਉਣੇ ਆ।
ਹੂੰ
ਤੇ ਇੱਥੇ ਵੀ ਹੁਣ ਪਤਾ ਅੰਮ੍ਰਿਤਪਾਲ ਦਾ ਮੋਰਚਾ ਲੱਗਾ, ਸੰਗਤਾਂ ਨੇ ਮਾਇਆ ਬਾਹਰੋਂ ਬੜੀ ਆਉਣੀ ਆ, ਕਿਉਂਕਿ ਆਪਣਾ ਅਜੇ ਕਹਿੰਦੇ ਆ ਨਾ ਪੰਜਾਬ ਦੇ ਵਿੱਚ ਬਚਿਆ ਕੁਛ ਨਹੀਂ।
ਹੂੰ
ਪੰਜਾਬ ਤੋਂ ਇੱਕ ਸ਼ਹਿਰ ਬਾਹਰ ਚੱਲ ਜਾਓ, ਤੁਹਾਨੂੰ ਪਤਾ ਲੱਗ ਜੂ ਪੰਜਾਬ ਕੀ ਚੀਜ਼ ਆ। ਪਾਣੀ ਤੇ ਖਾਣ ਨੂੰ ਮੇਨ ਜਿਹੜਾ ਆਪਣਾ ਢਿੱਡ ਪਾਲਣਾ ਜਿਹੜਾ, ਉਹ ਸਾਰਾ ਕੁਝ ਪੰਜਾਬ ਦੇ ਵਿੱਚ ਅਜੇ ਵੀ ਹੈਗਾ।
ਹੂੰ
ਤੇ ਬਾਹਰ ਜਿਹੜੇ NRI ਵੀਰ ਆ, ਸੋਨੇ ਦੀ ਚਿੜੀ ਅਜੇ ਵੀ ਉਹਨਾਂ ਪੰਜਾਬ ਨੂੰ ਬਰਕਰਾਰ ਰੱਖਿਆ। ਜਦੋਂ ਵੀ ਕੋਈ ਭੀੜ ਪੈਂਦੀ, ਹੁਣ ਕਿਸਾਨੀ ਮੋਰਚਾ ਚੱਲ ਰਿਹਾ ਤੇ ਬਾਹਰੋਂ ਪਤਾ ਨਹੀਂ ਕਿੰਨੀ ਸੇਵਾ ਆ ਰਹੀ ਹੈ।
ਹੂੰ ਤੇ ਲੰਗਰ SGPC ਕਹਿੰਦੇ ਉੱਥੇ ਲੈ ਕੇ ਗਈ ਹੈ।
ਇਹਨਾਂ ਨੂੰ ਪਤਾ ਉੱਥੋਂ ਇਹ ਲੰਗਰ ਕਿੰਨੇ ਦਾ ਲੈ ਜਾਣਗੇ, ਲੱਖ ਦਾ ਲੈ ਜਾਣਗੇ ਤੇ ਅੱਗੋਂ 5 ਲੱਖ ਬਣ ਜਾਣਾ ਇਹਨਾਂ ਨੂੰ। ਉਹ ਇੱਕ ਇਨਵੈਸਟਮੈਂਟ ਆ। ਹਾਂਜੀ,
ਜਿਵੇਂ ਭਾਈ ਰਣਜੀਤ ਸਿੰਘ ਉਹ ਸਵਾਲ ਕਰਦੇ ਨੇ, ਕਹਿੰਦੇ ਵੀ ਚੀਜ਼ ਲੈਣੀ ਉੱਥੋਂ ਥੋੜੀ ਤੇ ਬਿੱਲ ਲੱਖਾਂ ਦੇ ਬਣ ਕੇ ਆ ਜਾਂਦੇ।
ਬਿੱਲ ਲੱਖਾਂ ਦੇ ਬਣ ਕੇ ਆਏ, ਬਸ ਇਹ ਇਨਵੈਸਟਮੈਂਟ ਹੈ। ਇਹਨਾਂ ਦਾ ਦਿਮਾਗ SGPC ਦਾ ਹੈਗਾ, ਜਿੱਥੇ ਵੀ ਇਹਨਾਂ ਇਨਵੈਸਟਮੈਂਟ, ਇਹਨਾਂ ਨੂੰ ਪਤਾ ਅਸੀਂ ਜ਼ਿਆਦਾ ਵੀ ਕਰਤੀ ਉਹਦੇ ਸਾਨੂੰ 3 ਗੁਣਾ ਹੋ ਕੇ ਵਾਪਸ ਆ ਜਾਣੇ ਆ। ਕੋਈ ਵੀ ਮੋਰਚਾ ਲੱਗ ਜੂਗਾ ਉੱਥੇ ਲੰਗਰ ਜਾਂ ਲੰਗਰ ਵੀ ਨਾਲੇ ਇਹ ਕਿਹੜਾ ਪੱਲੇ ਲਾਉਂਦੇ ਆ, ਸੰਗਤ ਦੀ ਗੁਰੂ ਘਰ ਦੀ ਗੋਲਕ ਦੇ ਵਿੱਚੋਂ ਮਾਇਆ ਜਾਂਦੀ ਹੈ।
ਹੂੰ
ਸਾਡੇ ਸਿਰ ਤੇ ਸਾਡੀਆਂ ਜੁੱਤੀਆਂ, ਇਹ ਸਮਾਂ ਚੱਲ ਰਿਹਾ ਜੀ।
ਹੂੰ ਹੂੰ ਤੇ ਇੱਕ ਨਾ ਕੱਲ ਇੱਕ ਸਪੀਚ ਦੇ ਰਹੇ ਸੀਗੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹ ਕਹਿੰਦੇ ਵੀ ਸੰਗਤ ਜਿਹੜੀ ਲੱਖਾਂ ਰੁਪਏ ਮੱਥਾ ਟੇਕਦੀ ਹੈ, 50,000 ਕਿਸੇ ਨੇ ਟੇਕਿਆ ਹੋਣਾ, ਕਿਸੇ ਨੇ ਜ਼ਿਆਦਾ ਟੇਕਿਆ ਹੋਣਾ, ਕਹਿੰਦੇ ਵੀ 100 ਰੁਪਏ ਦਾ ਜਾ ਕੇ ਨੋਟ ਚੱਕ ਲਓ ਉੱਥੋਂ, ਤੁਹਾਨੂੰ ਡਾਂਗਾਂ ਨਾਲ ਪੈ ਜਾਣਗੇ।
ਹਾਂਜੀ ਬਿਲਕੁਲ ਜੀ, ਭਾਈ ਸਾਹਿਬ ਨੇ ਮੈਂ ਵੀ ਇੰਟਰਵਿਊ ਸੁਣੀ ਆ, ਬਹੁਤ ਇਹਨਾਂ ਦੇ ਮੂੰਹ ਦੇ ਉੱਤੇ ਚਪੇੜ ਮਾਰਨ ਵਾਲੀ ਗੱਲ ਕੀਤੀ ਆ।
ਜੀ ਜੀ।
100 ਰੁਪਈਆ ਤੇ ਜ਼ਿਆਦਾ 1 ਰੁਪਈਆ ਕੋਈ ਉੱਥੋਂ ਚੁੱਕ ਕੇ ਵਿਖਾ ਦੇ, ਤੇ ਮੱਥਾ ਆਪਾਂ ਹੀ ਟੇਕਿਆ ਹੁੰਦਾ। ਹੁਣ ਕਈ ਸੰਸਥਾਵਾਂ ਲਾ ਲਓ ਆਪਣੇ ਤੋਂ ਹੀ ਉਗਰਾਹੀ ਕਰਕੇ ਤੇ ਮੁੜ ਕੇ ਤੁਸੀਂ ਕਿਸੇ ਗਰੀਬ ਦੀ, ਜੇ ਮੰਨ ਕੇ ਚੱਲੋ ਮੈਂ ਲੱਖ ਰੁਪਈਆ ਕਿਸੇ ਨੂੰ ਦਿੱਤਾ, ਮੈਂ ਹੀ ਬਾਅਦ ਚ ਵਿੱਚ ਕਹਾਂ ਵੀ ਆ ਕੋਈ ਗਰੀਬ ਸਿੱਖ ਹੈ, ਇਹਦੀ ਮਦਦ ਕਰਾ ਦਿਓ, ਉਹਨਾਂ ਨੇ ਮੇਰੀ ਗੱਲ ਨਹੀਂ ਸੁਣਨੀ।
ਹੂੰ ਜੀ ਜੀ।
ਉਹੀ ਗੱਲ ਆ ਗਈ ਨਾ ਵੀ ਆਪਣੇ ਸਿਰ ਤੇ ਆਪਣੀਆਂ ਜੁੱਤੀਆਂ, ਇਹੋ ਜਿਹੇ ਹਾਲਾਤ ਬਣੇ ਹੋਏ।
ਹੂੰ ਹੂੰ ਠੀਕ ਹੈ ਜੀ। ਸੋ ਦੋਸਤੋ, ਜਿਸ ਤਰ੍ਹਾਂ ਮੇਰੇ ਨਾਲ ਸ਼ਹੀਦ ਪਰਿਵਾਰ ਬੈਠਾ ਹੋਇਆ, ਭੈਣ ਜੀ, ਮਾਤਾ ਬੈਠੇ ਨੇ, ਹੋਰ ਲੜਕੇ ਬੈਠੇ ਨੇ ਇਹਨਾਂ ਦੇ, ਸੋ ਗੱਲਬਾਤ ਕੀਤੀ ਹੈ ਜਿਸ ਤਰ੍ਹਾਂ SGPC ਦੇ ਕਾਰਜਕਾਰ ਤੇ ਗੱਲਾਂ ਕੀਤੀਆਂ ਨੇ, ਗੱਲਬਾਤ ਕੀਤੀ ਹੈ। ਇਹ ਵੀਰ ਜੀ ਇਹ ਗੱਲ ਦੱਸਦੇ ਨੇ, ਕਹਿੰਦੇ ਵੀ 11 ਵਾਰ ਮੈਂ ਅਪਲਾਈ ਕੀਤਾ SGPC ਦੇ ਵਿੱਚ ਨੌਕਰੀ ਵਾਸਤੇ। ਇੱਕ ਸ਼ਹੀਦ ਪਰਿਵਾਰ ਦਾ ਬੱਚਾ ਹੋਵੇ, ਭਾਈ ਦੁਰਗਾ ਸਿੰਘ ਸ਼ਹੀਦ ਹੈਗੇ ਨੇ, ਕੌਮ ਦੇ ਉੱਘੇ ਸ਼ਹੀਦ ਹੈਗੇ ਨੇ, ਜਿਵੇਂ ਭਾਈ ਰਸਾਲ ਸਿੰਘ ਹੈਗੇ ਨੇ ਸ਼ਹੀਦ, ਉਹ ਪਰਿਵਾਰ ਨਾਲ ਬੈਠਾ ਹੈ। ਸ਼ਹੀਦ ਪਰਿਵਾਰ ਦੇ ਵਿੱਚੋਂ ਕਹਿੰਦੇ ਵੀ ਘੱਟੋ ਘੱਟ ਚਾਰ ਪੀੜ੍ਹੀਆਂ ਦੇ ਵਿੱਚੋਂ ਸਾਡੇ ਸ਼ਹੀਦ ਹੀ ਸ਼ਹੀਦ ਨੇ। ਜਲਿਆਂ ਵਾਲੇ ਬਾਗ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਸ਼ਹੀਦ ਹੋਏ ਨੇ, ਸੋ 84 ਦੇ ਵਿੱਚ ਵੀ ਸ਼ਹੀਦ ਹੋਏ। ਇੱਕ ਬੱਚਾ ਜਿਹੜਾ SGPC ਦੇ ਕੋਲ ਜਾ ਕੇ 11 ਵਾਰ ਅਪਲਾਈ ਕਰਦਾ ਵੀ ਮੈਨੂੰ ਨੌਕਰੀ ਦਿੱਤੀ ਜਾਵੇ। ਸੋ ਇਹ ਜਿਹੜੀ ਬਹੁਤ ਇੱਕ ਵੱਡੀ ਅਣਦੇਖੀ ਕੀਤੀ ਜਾ ਰਹੀ ਹੈ ਸੰਗਤ ਦੇ ਨਾਲ। ਜਿਹੜੇ ਗ੍ਰੰਥੀ ਸਿੰਘ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਹੋਏ ਨੇ, ਕਹਿੰਦੇ ਵੀ 6000 ਰੁਪਈਆ ਅਸੀਂ ਪਰ ਮੰਥ ਤਨਖਾਹ ਲੈਂਦੇ ਹਾਂ ਤੇ 6000 ਦੇ ਨਾਲ ਅਸੀਂ ਆਪਣੇ ਤਿੰਨ ਚਾਰ ਜੀਆਂ ਦਾ ਗੁਜ਼ਾਰਾ ਕਰਦੇ ਹਾਂ, ਬੜੀ ਔਖਾ ਹੁੰਦਾ ਹੈ, ਬੜੀ ਮੁਸ਼ਕਲ ਹੁੰਦਾ ਹੈ। ਸੋ ਕਹਿੰਦੇ ਵੀ ਤਨਖਾਹ ਜਿਹੜੀ ਘੱਟੋ ਘੱਟ ਵੀ ਇੱਕ ਮਹੀਨੇ ਦੀ 15,000 ਰੁਪਈਆ ਇੱਕ ਪਰਿਵਾਰ ਵਾਸਤੇ ਹੋਣੀ ਚਾਹੀਦੀ ਹੈ, ਛੋਟਾ ਪਰਿਵਾਰ ਜਿਹੜਾ ਆਮ ਪਰਿਵਾਰ ਹੁੰਦਾ ਹੈ। ਸੋ ਵੀਰ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਇਹ ਕਹਿਣਾ ਚਾਹੁੰਦੇ ਆ, ਰੌਲਾ ਜਿਹੜਾ ਪੈ ਰਿਹਾ ਹੈ ਨਾ ਮਾਇਆ ਦਾ, ਥੋੜੀ ਜਿਹੀ ਮਾਤਾ ਜੀ ਨੇ ਵੀ ਗੱਲ ਕਰ ਦਿੱਤੀ ਹੈ ਤੇ ਮੈਂ ਵੀ ਇਹ ਜਿਹੜੇ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਆਗੂ ਬਣੇ ਹੋਏ ਨਾ ਚਿੱਟੇ ਚੋਲਿਆਂ ਦੇ ਵਿੱਚ, ਇਹ ਬੰਦੇ ਦਲਾਲ ਕਹਿ ਲਓ ਇਹਨਾਂ ਨੂੰ, ਏਜੰਟ ਵੀ ਨਹੀਂ ਕਿਹਾ ਜਾਂਦਾ ਇੰਗਲਿਸ਼ ਦੇ ਵਿੱਚ, ਫਿਰ ਵੀ ਉਹ ਸਤਿਕਾਰ ਮਾਣ ਹੋ ਜਾਂਦਾ ਵੀ ਏਜੰਟ ਆ।
ਏਜੰਟ।
ਇਹਨਾਂ ਨੂੰ ਦਲਾਲ ਤੇ ਕੌਮ ਦੇ ਦੱਲੇ ਸਿੱਧਾ ਮੈਂ ਕਹਿ ਸਕਦਾ। ਉਦਣ ਇੱਥੇ ਇਨਕੁਆਇਰੀ ਵਾਸਤੇ ਹਰਪਾਲ ਸਿੰਘ ਜੀ ਨੂੰ ਸੱਦਿਆ ਗਿਆ ਤੇ ਇਹ ਮਗਰੇ ਹੀ ਇਹ ਜਿਹੜੇ ਕੌਮ ਦੇ ਦਲਾਲ ਹੁਣ ਇਹਨਾਂ ਨੂੰ ਪਤਾ ਤਾਂ ਲੱਗ ਹੀ ਜਾਣਾ, ਮਿਰਚਾਂ ਤੇ ਜ਼ਰੂਰ ਲੱਗਣਗੀਆਂ।
ਜੀ ਜੀ
ਮਗਰੇ ਆ ਕੇ ਇਹਨਾਂ ਨੇ ਪਰਿਵਾਰ ਦੀ ਗੱਲ ਨਹੀਂ ਸੁਣਨ ਦਿੱਤੀ। ਮੇਰਾ ਉਦਣ ਕਿਸੇ ਪ੍ਰੋਗਰਾਮ ਸੀ, ਮੇਰੇ ਤੋਂ ਪਹੁੰਚਿਆ ਨਹੀਂ ਗਿਆ ਇੱਥੇ।
ਜੀ ਜੀ
ਉਦਣ ਫਿਰ ਮੈਂ ਇਹਨਾਂ ਦੇ ਅੱਗੋਂ ਸਵਾਲ ਚੁੱਕਣੇ ਸੀ, ਕਿਉਂਕਿ ਇਹਨਾਂ ਦਾ ਟੱਕਰਾ ਇਹਨਾਂ ਨੇ ਵੇਖ ਲਿਆ ਵੀ ਬੀਬੀਆਂ ਹੈਗੀਆਂ ਤਾਂ ਹੁਣ ਅਸੀਂ ਜ਼ੋਰ ਚਲਾ ਲੈਂਦੇ ਆ। ਇਹ ਮੈਨੂੰ ਕਿਤੇ ਵੀ ਟੱਕਰ ਲੈਣ, ਜੇ ਆਂਦੇ ਆ ਨਾ ਵੀ ਇਹ ਸ਼ਹੀਦ ਪਰਿਵਾਰਾਂ ਦੇ ਨਾਂ ਤੇ ਲੈ ਕੇ, ਚਲੋ ਮੰਨ ਕੇ ਚੱਲੋ ਵੀ ਅਸੀਂ ਮਾਇਆ ਖਾ ਵੀ ਰਹੇ ਆ, ਪਰ ਇਹਨਾਂ ਤੋਂ ਜ਼ਿਆਦਾ ਤੇ ਨਹੀਂ ਨਾ ਖਾ ਰਹੇ। ਸਾਡੇ ਅਕਾਊਂਟ ਹੁਣ ਆਧਾਰ ਕਾਰਡ ਤੋਂ, ਪੈਨ ਕਾਰਡ ਤੋਂ ਉਸੇ ਵੇਲੇ ਨਿਕਲ ਆਉਂਦਾ, ਸਾਰੀ ਸਟੇਟਮੈਂਟਾਂ ਨਿਕਲ ਆਉਣੀਆਂ, ਇਹਨਾਂ ਦੀਆਂ ਵੀ ਚੈੱਕ ਹੋ ਜਾਣ, ਸਾਡੀਆਂ ਵੀ ਹੋ ਜਾਣ।
ਚੈਕਿੰਗ ਕਰ ਲਓ, ਬਿਲਕੁਲ।
ਇਹਨਾਂ ਨੂੰ ਬਿਮਾਰੀ ਪਤਾ ਕੀ ਹੈ? ਜੇ ਕਿਸੇ ਸ਼ਹੀਦ ਪਰਿਵਾਰ ਦੀ ਜਾਂ ਕਿਸੇ ਵੀ ਗਰੀਬ ਪਰਿਵਾਰ ਦੀ ਜਦੋਂ ਹੈਲਪ ਹੋ ਜਾਂਦੀ ਸਿੱਧੀ, ਇਹਨਾਂ ਨੂੰ ਮਿਰਚਾਂ ਇਹ ਲੱਗਦੀਆਂ ਵੀ 75% ਅਸੀਂ ਖਾਣਾ ਸੀ, 25% ਇਹਨਾਂ ਨੂੰ ਦੇਣਾ ਸੀ। ਉਹਨਾਂ ਦੇ ਵਿੱਚ ਫਿਰ ਇਹ ਸ਼ਹੀਦ ਪਰਿਵਾਰਾਂ ਦੇ ਵਿੱਚ ਪਾੜ ਪਾਉਣਾ ਸ਼ੁਰੂ ਕਰਦੇ ਆ। ਅੰਗਰੇਜ਼ਾਂ ਵਾਲੀ ਨੀਤੀ ਵਰਤਣ ਦੇ ਆਉਂਦਾ ਨੇ ਨਾ, ਫੁੱਟ ਪਾਓ ਤੇ ਰਾਜ ਕਰੋ।
ਜੀ ਜੀ
ਤੇ ਇਹ ਜਿਹੜੇ ਹੈਗੇ ਆ ਨਾ ਚਿੱਟੇ ਬਾਣਿਆਂ ਦੇ ਵਿੱਚ ਤੇ ਹੈਗੇ ਮੁਗਲ ਆ ਬੰਦੇ। ਫਿਰ ਇਹਨਾਂ ਨੂੰ ਇਹੀ ਕਿਹਾ ਜਾ ਸਕਦਾ, ਕਿਉਂਕਿ ਇਹਨਾਂ ਨੂੰ ਨਾ ਕੋਈ ਰੱਬ ਦਾ ਭੈ, ਨਾ ਕਿਸੇ ਸ਼ਹੀਦ ਦਾ ਭੈ, ਨਾ ਇਹਨਾਂ ਨੂੰ ਡਰ, ਨਾ ਇਹਨਾਂ ਦੀ ਕੋਈ ਕੁਰਬਾਨੀ ਹੈ। ਕੱਲ ਦੇ ਉੱਠ ਕੇ ਤੇ ਅੱਜ ਇਹ ਸ਼ਹੀਦ ਪਰਿਵਾਰਾਂ ਦੇ ਵਾਰਸ ਬਣਦਾ ਹੈ। ਜਿਹੜੇ ਪਾਲਦੇ ਮਰ ਗਏ ਆ ਉਹਨਾਂ ਨੂੰ ਕੋਈ ਪੁੱਛਦਾ ਨਹੀਂਗਾ, ਤੇ ਇਹਨਾਂ ਨੇ ਚਾਰ ਬੰਦੇ ਨਾਲ ਜੋੜ ਕੇ ਜੀ ਟਰਸਟ ਬਣਾ ਲਿਆ ਤੇ ਅਸੀਂ ਮਾਇਆ ਬਾਹਰੋਂ ਮੰਗਾ ਮੰਗਾ ਕੇ ਸ਼ਹੀਦ ਪਰਿਵਾਰਾਂ ਦੇ ਬੱਚਿਆਂ ਦੀਆਂ ਅੱਖਾਂ ਬਣਵਾਈ ਜਾਂਦੇ ਆ, ਉਹਨਾਂ ਨੂੰ ਅਸੀਂ ਪੜ੍ਹਾਈ ਜਾਂਦੇ ਆ, ਉਹਨਾਂ ਦੀਆਂ ਅਸੀਂ ਫੀਸਾਂ ਤਾਰੀ ਜਾਂਦੇ ਆ। ਇਸੇ ਢਕਵੰਜ ਤੇ ਹੁਣ ਆਪਣੇ ਜਿਹੜੇ ਦਿਲਦਾਰ ਆ ਜਿੰਨੇ ਵੀ NRI ਵੀਰ, ਉਹ ਮਾਇਆ ਪਾਈ ਜਾਂਦੇ, ਕੋਈ ਹਿਸਾਬ ਨਹੀਂ ਇਹਨਾਂ ਤੋਂ ਲੈ ਰਿਹਾ। ਤੇ ਇਹਨਾਂ ਨੂੰ ਜਿੰਨੀਆਂ ਵੀ ਸੰਸਥਾ ਬਣੀਆਂ ਨਾ, ਪਹਿਲਾਂ ਕੋਈ ਵੀ NRI ਵੀਰ ਮਾਇਆ ਪਾਉਂਦਾ, ਇਨਕੁਆਰੀ ਕਰੇ ਵੀ ਇਹ ਕਰਤੂਤਾਂ ਕੀ ਕਰ ਰਹੇ ਆ, ਮਾਇਆ ਲਾ ਕਿੱਥੇ ਰਹੇ ਆ।
ਇਹ ਤੁਹਾਡੇ ਹਿਸਾਬ ਨਾਲ ਇਹ ਫਿਰ ਮਾਇਆ ਜਿਹੜੀ ਹੈਗੀ ਹੈ ਸਿੱਧੀ ਡਾਇਰੈਕਟ ਦੇਣੀ ਚਾਹੀਦੀ ਹੈ?
ਮਾਇਆ ਵੀ ਡਾਇਰੈਕਟ, ਜੇ ਕੋਈ ਸ਼ਹੀਦ ਪਰਿਵਾਰ ਵਾਕਈ ਲੋੜਵੰਦ ਆ, ਉਹਦੀ ਆਪ ਕੋਈ ਬੰਦਾ ਇਨਕੁਆਇਰੀ ਪਹਿਲਾਂ ਬੈਂਕ ਦੀ ਕਰੇ, ਜ਼ਮੀਨ ਦੀ ਕਰੇ, ਕਿੱਥੇ ਰਹਿ ਰਿਹਾ ਆਸੇ-ਪਾਸੇ ਜਿੱਥੇ ਵੀ, ਮਤਲਬ ਕਿਸੇ ਵੀ ਨਗਰ ਦਾ ਸਾਰੀ ਕਰਕੇ, ਫਿਰ ਜੇ ਉਹਨੂੰ ਮਾਇਆ ਵੀ ਭਾਵੇਂ ਜੇ ਕਿਸੇ ਨੂੰ ਘਰ ਦੀ ਲੋੜ ਆ, ਉਹਨੂੰ ਆਪ ਘਰ ਬਣਵਾ ਕੇ ਦਿੱਤਾ ਜਾਵੇ।
ਫੇਰ ਪਾਈ ਜਾਵੇ।
ਤੇ ਜੇ ਕਿਸੇ ਦਾ ਬੱਚਾ ਪੜ੍ਹਦਾ, ਉਹ ਸਕੂਲ ਦੇ ਨਾਲ ਸਿੱਧੀ ਗੱਲ ਕਰਕੇ ਉਹਦੀਆਂ ਫੀਸਾਂ ਉੱਥੇ ਪਹੁੰਚਾਈਆਂ ਜਾਣ। ਜੇ ਕਿਸੇ ਦਾ ਕਰਜ਼ਾ, ਉਹ ਡਾਇਰੈਕਟ ਉਹ ਬੈਂਕ ਦਾ ਅਕਾਊਂਟ ਲੈ ਕੇ ਬੈਂਕ ਵਾਲਿਆਂ ਨੂੰ ਸਿੱਧਾ ਤਾਰਿਆ ਜਾਵੇ, ਕਿਉਂਕਿ ਇਹ ਵੀ ਮੋਹ ਪੈ ਜਾਂਦਾ, ਕੋਈ ਹੈ ਜਿਹੜਾ ਮਾਇਆ ਸਾਂਭ ਸਕਦਾ ਹੈ। ਜਦੋਂ ਮਾਇਆ ਆਪਾਂ ਨੂੰ ਜ਼ਿਆਦਾ ਆਉਂਦੀ ਹੈ ਨਾ, ਮਾਇਆ ਮਮਤਾ ਮੋਹਣੀ ਜਿਣ ਵਿਣ ਦੰਤਾਂ ਜਗ ਖਾਇਆ।
ਜੀ ਜੀ
ਜਿਹੜੀ ਮਾਇਆ ਹੈ ਨਾ ਦਸਵੰਧ ਦੀ ਹੁੰਦੀ ਹੈ, ਦਿਮਾਗ ਨੂੰ ਚੜ੍ਹਨੀ ਚੜ੍ਹਨੀ ਹੈ।
ਬਿਲਕੁਲ
ਜਦੋਂ ਆਪਾਂ ਸਿੱਧੀ ਮਾਇਆ ਕੋਈ ਸ਼ਹੀਦ ਪਰਿਵਾਰ ਆ ਜਾਂ ਕੋਈ ਪੀੜਤ ਪਰਿਵਾਰ ਆ ਤੇ ਜਾਂ ਜਿਹੜੀਆਂ ਸੰਸਥਾ ਬਣੀਆਂ, ਆਪਾਂ ਜ਼ਿਆਦੀ ਦਿੱਤੀ ਜਾਵਾਂਗੇ ਨਾ ਜਦੋਂ, ਉਹ ਫਿਰ ਆਪਣਾ ਉਹ ਜਾਂਦਾ ਹੱਥ ਫੈਲਾਉਣ ਵਾਲੀ ਗੱਲ ਹੋ ਜਾਣੀ ਹੈ। ਇਹਨਾਂ ਫਿਰ ਕੌਲਾ ਧਰ ਕੇ ਬਹਿ ਜਾਣਾ ਵੀ ਅੱਜ ਸਾਨੂੰ ਮਿਲ ਗਏ ਤੇ ਕੱਲ ਨੂੰ ਫਿਰ ਸਾਨੂੰ ਆ ਜਾਣੇ ਕਿਤੇ ਨਾ ਕਿਤੋਂ ਤੋਂ। ਪਰ ਉਹ ਫਿਰ ਹੱਡਾਂ 'ਚ ਪਾਉਣ ਵਾਲੀ ਗੱਲ ਹੁੰਦੀ, ਕਿਉਂਕਿ ਜਿਹੜੀ ਦਸਵੰਧ ਦੀ ਮਾਇਆ ਹੈ ਨਾ, ਇਹ ਸੰਤ ਜਰਨੈਲ ਸਿੰਘ ਜੀ ਗਿਆਨੀ ਭਿੰਡਰਾਂ ਵਾਲੇ ਬਚਨ ਸੁਣਾਉਂਦੇ ਹੁੰਦੇ ਸੀ ਵੀ ਬਹੁਤ ਮਾੜੀ ਹੁੰਦੀ ਹੈ।
ਜੀ ਜੀ।
ਇਸੇ ਕਰਕੇ ਜੇ ਹੈਲਪ ਕਰਨੀ ਵੀ ਕਿਸੇ NRI ਵੀਰ ਨੇ, ਮੈਂ ਜਿਸ ਤਰ੍ਹਾਂ ਦੱਸਿਆ ਵੀ ਪੜ੍ਹਾਈ ਦਾ ਖਰਚਾ ਸਿੱਧਾ ਸਕੂਲ ਨੂੰ ਦਿੱਤਾ ਜਾਵੇ, ਕਰਜ਼ਾ ਹੈ ਕਿਸੇ ਦਾ ਉਹ ਡਾਇਰੈਕਟ ਲਾਹਿਆ ਜਾਵੇ, ਜੇ ਕਿਸੇ ਦਾ ਘਰ ਬਣਨ ਵਾਲਾ ਉਹ ਆਪਦੇ ਤੌਰ ਤੇ ਗਰਾਊਂਡ ਪੱਧਰ ਤੇ ਆ ਕੇ ਆਪ ਬਣਵਾਇਆ ਜਾਵੇ। ਨਾ ਇਹਨਾਂ ਦੇ ਮਨ ਦੇ ਵਿੱਚ ਸ਼ੰਕਾ ਰਵੇ ਤੇ ਨਾ ਹੋਰ ਕਿਸੇ ਦੇ ਮਨ ਦੇ ਵਿੱਚ, ਨਾ ਫਿਰ ਕੋਈ ਸੰਸਥਾ ਸਵਾਲ ਚੁੱਕੂਗੀ, ਇਹ ਜਿਹੜੇ ਕੌਮ ਦੇ ਦਲਾਲ ਬਣੇ ਫਿਰਦੇ ਇਹ ਸਵਾਲ ਚੁੱਕਣ ਜੋਗੇ ਰਹਿਣਗੇ, ਤੇ ਨਾ ਹੀ ਫਿਰ ਇਹਨਾਂ ਦੀ ਜਿਹੜੀ ਰੋਟੀ ਆ ਤਵੇ ਤੇ ਸੇਕਦੀ ਉਹ ਸੇਕੀ ਜਾਣੀ ਜੇ ਇਸ ਤਰੀਕੇ ਦੇ ਨਾਲ ਕੋਈ ਕੰਮ ਹੋਇਆ ਜਾਵੇ।
ਜੀ ਜੀ।
ਤੇ ਜਦੋਂ ਆਪਾਂ ਸਿੱਧੇ ਹੀ ਪੈਸੇ ਹੁਣ ਜਿੰਨੇ ਆਪਾਂ, ਤੁਸੀਂ ਜੋ ਪੱਤਰਕਾਰ ਜੋ ਮੀਡੀਆ ਤੇ, ਹੁਣ ਤੁਸੀਂ ਕਹਿ ਦੇਣਾ ਵੀ ਪਰਿਵਾਰ ਨੂੰ ਲੋੜ ਆ, ਤੇ NRI ਵੀਰਾਂ ਨੇ ਜੇ ਦੂਜਾ ਕੋਈ ਵਿੱਚ ਸੰਸਥਾ ਪਈ ਹੋਊਗੀ ਉਹਨੂੰ ਇਹਨਾਂ ਨੇ ਪੈਸੇ ਘੱਲ ਦੇਣੇ ਆ, ਤੇ ਜੇ ਤੁਸੀਂ ਸਾਡਾ ਅਕਾਊਂਟ ਨੰਬਰ ਜਾਂ ਸਾਡਾ ਨੰਬਰ ਦੇ ਦੋਗੇ ਤੇ ਸਾਨੂੰ ਮਾਇਆ ਆ ਜਾਣੀ।
ਬਿਲਕੁਲ ਜੀ।
ਕਿਸੇ ਨੇ ਆ ਕੇ ਨੀ ਗਾ ਵੇਖਣਾ ਵੀ ਸਾਨੂੰ ਵਾਕਈ ਲੋੜ, ਹੋ ਸਕਦਾ ਅਸੀਂ ਵੀ ਝੂਠ ਮਾਰਨ ਦੇ ਹੋਈਏ, ਇਹ ਵੀ ਗੱਲ ਆ, ਹੋ ਸਕਦਾ ਅਸੀਂ ਵੀ ਝੂਠ ਮਾਰਨ ਦੇ ਹੋਈਏ। ਤੇ ਜੇ ਕਿਸੇ ਨੇ ਵੀ ਹੁਣ ਇਹਨਾਂ ਦਾ ਕਰਜ਼ਾ ਕੋਈ ਆਪ ਇਨਕੁਆਇਰੀ ਕਰੇ, ਜਦੋਂ ਅਗਲਾ ਡਾਕੂਮੈਂਟ ਲਈ ਫਿਰਦਾ ਕਾਪੀ ਵਿਖਾਉਂਦੇ ਆ, ਤੇ ਜਿਹੜਾ ਬੰਦਾ ਆਪ ਇਨਕੁਆਇਰੀ ਕਰਕੇ ਤੇ ਇਹਨਾਂ ਦਾ ਜਿਹੜਾ ਕਰਜ਼ਾ ਲੁਹਾਇਆ ਜਾਵੇ, ਤੇ ਜੇ ਵਿੱਚ ਕੋਈ ਝੂਠ ਨਿਕਲਦਾ ਤੇ ਉਹ ਫਿਰ ਪਤਾ ਲੱਗ ਹੀ ਜਾਣਾ।
ਬਿਲਕੁਲ ਜੀ। ਹੂੰ ਹੂੰ ਹੂੰ
ਹੁਣ ਜੇ ਇਹੋ ਹੀ ਆਪਾਂ ਸਿੱਧੀ ਜੇ ਇਹਨਾਂ ਦਾ ਨੰਬਰ ਲੈ ਕੇ ਮੰਨ ਕੇ ਚੱਲੋ ਸਾਨੂੰ ਕੋਈ ਮਾਇਆ ਪਾਉਂਦਾ, ਸਿੱਧੀ ਉਹਨੇ ਪਾਤੀ, ਹੁਣ ਅਗਲੇ ਨੇ ਥੋੜੀ ਆ ਕੇ ਵੇਖ ਲਿਆ ਵੀ ਵਾਕਈ ਇਹਨਾਂ ਦੇ ਕਰਜ਼ਾ ਚੜਿਆ ਜਾਂ ਉਦਾਂ ਹੀ ਆ ਬੰਦੇ। ਤੇ ਜੇ ਮੰਨ ਕੇ ਚੱਲੋ ਹੁਣ ਅਸੀਂ ਮੰਨ ਕੇ ਚੱਲੋ ਮੈਂ ਮਦਦ ਮੰਗ ਲੈਣਾ, ਮੈਨੂੰ ਆ ਕੇ ਥੋੜੀ ਕਿਸੇ ਨੇ ਵੇਖ ਲੈਣਾ ਵੀ ਇੱਥੇ ਮੈਂ ਢੱਠੇ ਘਰ 'ਚ ਬੈਠਾ, ਬਾਹਰ ਮੈਂ ਕੋਠੀ ਪਾਈ ਹੋਵੇ।
ਹੂੰ ਹੂੰ ਹੂੰ।
ਇਹ ਇਹੋ ਢਗਵੰਜ ਬਣੇ ਹੋਏ ਆ। ਪਹਿਲਾਂ ਇਨਕੁਆਇਰੀ ਕਰੋ ਆਪ ਆ ਕੇ, ਨਾ ਕਿਸੇ ਸੰਸਥਾ ਦਾ ਨਾ ਕੋਈ ਬੰਦਾ ਹੀ ਘੱਲੋ, ਕਿਉਂਕਿ ਲਾਗ ਡਾਟ ਵੀ ਅੱਜ ਕੱਲ੍ਹ ਇੰਨੀ ਚੱਲਦੀ ਹੈ, ਹੋ ਸਕਦਾ ਕੋਈ ਬੰਦਾ ਵਾਕਿਆ ਕਿਸੇ ਨੂੰ ਮਦਦ ਦੀ ਲੋੜ ਹੋਵੇ ਤੇ ਲੋਕੀ ਉਂਗਲ ਲਾ ਜਾਂਦੇ ਆ ਵੀ ਨਹੀਂ ਜੀ ਉਹਨਾਂ ਦੀ ਕੋਠੀ, ਕਿਉਂਕਿ ਸਾਡੇ ਨਾਲ ਇਹ ਹੋਈ ਹੈ।
ਸਿਆਣੀ ਗੱਲ।
ਇਹ ਵੀਰ ਹਰਪ੍ਰੀਤ ਸਿੰਘ ਜੀ ਮਖੂ ਹਰਪਾਲ ਸਿੰਘ ਉਹਨਾਂ ਦੇ ਵੱਡੇ ਭਰਾਤਾ ਜਿਹੜੇ, ਤੇ ਮਾਤਾ ਜੀ ਦੀ ਆਡੀਓ ਕਾਲ ਅੱਜ ਤੋਂ ਮੇਰੇ ਹਿਸਾਬ ਨਾਲ 3 ਤੋਂ 4 ਸਾਲ ਪਹਿਲਾਂ ਉਹਨਾਂ ਨੇ ਅਕਾਲ ਚੈਨਲ ਤੇ ਪਾਈ ਸੀ, ਜਿਹੜੀ ਕਾਲ ਰਿਕਾਰਡਿੰਗ ਹੀ ਪਾਈ ਸੀ।
ਜੀ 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 ਜੀ। ਹੂੰ।
ਤੇ ਉਹ ਇਸੇ ਘਰ ਦੇ ਵਾਸਤੇ ਜਿੱਥੇ ਆਪਾਂ ਬੈਠੇ ਆ 4.5 ਲੱਖ ਤੋਂ 5 ਲੱਖ ਰੁਪਈਆ ਉਦੋਂ ਮਦਦ ਆਈ ਸੀ ਵੀ ਇਹ ਛੱਤਾਂ ਖੜੀਆਂ ਕੀਤੀਆਂ ਜਾਣ, ਵੀ ਐਡਾ ਇਹ ਜਿਹੜਾ ਘਰ ਆ ਵੀ ਇੱਥੇ ਖਾੜਕੂਆਂ ਦੇ ਚਰਨ ਪਏ ਆ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਚਰਨ ਪਏ ਆ, ਗੁਰੂ ਘਰ ਤੋਂ ਵੀ ਉੱਤੇ ਆ ਇਹ ਸਥਾਨ ਜੇ ਮੰਨਿਆ ਜਾਵੇ ਤੇ।
ਜੀ ਜੀ। ਜੀ ਜੀ।
ਤੇ ਇਹ ਇਹਨਾਂ ਦੇ ਕੋਠੇ ਖੜੇ ਕੀਤੇ ਜਾਣ, ਤੇ ਉਹ ਵੀ ਇੱਕ ਹੈ ਤੇ ਸ਼ਹੀਦ ਦਾ ਭਰਾ ਹੀ ਆ। ਹੁਣ ਮੈਂ ਨਾਂ ਜੇ ਕਹੂਗਾ ਤਾਂ ਨਾਂ ਵੀ ਲਿਆ ਜਾਊਗਾ ਤਾਂ ਐਡਾ ਸਾਨੂੰ ਕਿਸੇ ਦਾ ਡਰ ਨਹੀਂਗਾ। ਉਹ ਬੰਦੇ ਨੇ ਕੀ ਕੀਤਾ ਵੀ ਜਿਹੜਾ ਕੋਠੀ ਸ਼ਹੀਦ ਭਾਈ ਦੁਰਗਾ ਸਿੰਘ ਦੇ, ਉਹਨੇ ਵੀ ਕਰਜ਼ਾ ਲੈ ਕੇ ਉਹਦੇ ਮੁੰਡੇ ਨੇ ਜਿਹੜਾ ਘਰ ਬਣਾਇਆ ਉਹਦੀ ਫੋਟੋ ਖਿੱਚ ਕੇ ਪਾਤੀ ਵੀ ਇਹਨਾਂ ਦਾ ਤੇ ਘਰ ਹੈਗਾ ਤੇ ਆਹ ਢੱਠਾ ਘਰ ਆ ਕੇ ਵਿਖਾਇਆ ਨਾ ਵੀ ਇਹ ਘਰ ਢੱਠਾ ਹੈ, ਤੇ ਉਹ ਮਾਇਆ ਉਹ ਆਪਦੀ ਜੇਬ 'ਚ ਪਾ ਗਿਆ।
ਅੱਛਾ ਜੀ।
ਉਹਦੀ ਫੇਰ ਇਨਕੁਆਰੀ ਨਹੀਂ ਹੋਈ, ਉਹ 5 ਲੱਖ ਰੁਪਈਆ ਵੀ ਖਾਧਾ ਗਿਆ।
ਅੱਛਾ ਜੀ।
ਸੋ ਇਸੇ ਕਰਕੇ ਆਣੇ ਆ ਵੀ ਕੋਈ ਬੰਦਾ ਵੀ ਜਿਹੜਾ ਵੀ ਗਰਾਊਂਡ ਲੈਵਲ ਤੇ ਆ ਕੇ, ਜੇ ਕੋਈ NRI ਵੀਰ ਆਪ ਇੱਧਰ ਆਉਂਦਾ ਤੇ ਆਪ ਆ ਕੇ ਇਨਕੁਆਰੀ ਕਰਕੇ ਜਿਹੜੀ ਵੀ ਕਿਸੇ ਦੀ ਹੈਲਪ ਕਰਨੀ, ਪਿੰਡ ਦੇ ਵਿੱਚ ਇਨਕੁਆਰੀ ਕੀਤੀ ਜਾਵੇ, ਫਿਰ ਸਾਰੇ ਡਾਕੂਮੈਂਟ ਵੇਖੇ ਜਾਣ, ਜੇ ਕੋਈ ਕਰਜ਼ੇ ਦਾ ਤੇ ਜਾਂ ਕੋਈ ਵੀ ਹੋਰ ਕਿਸੇ ਚੀਜ਼ ਲਈ ਹੈਲਪ ਚਾਹੀਦੀ, ਪਹਿਲਾਂ ਛਾਣਬੀਣ ਕਰਕੇ ਫਿਰ ਮਾਇਆ ਵੀ ਨਾ ਪਾਈ ਜਾਵੇ, ਆਪਦੇ ਹੱਥੀਂ ਆ ਕੇ, ਕਿਉਂਕਿ ਸੇਵਾ ਵੀ ਹੱਥੀਂ ਲੱਗਦੀ ਹੈ।
ਪਿੰਡ ਦੇ ਵਿੱਚੋਂ ਇਨਕੁਆਇਰੀ ਕੀਤੀ ਜਾਵੇ, ਵਾਕਿਆ ਸਹੀ ਹੈ ਕਿ ਨਹੀਂ ਹੈ। ਬਿਲਕੁਲ ਜੀ।
ਜਿਹੜੀ ਸੇਵਾ ਕਰਨੀ ਹੱਥੀਂ ਆ ਕੇ ਕਰੋਗੇ ਉਹਦਾ ਫਾਇਦਾ। ਹੁਣ ਜਿਹੜੀ ਮਾਇਆ ਦਸਵੰਦਾਂ ਦੀ ਤੁਸੀਂ ਘੱਲੀ ਜਾਂਦੇ ਜੋ, ਉਹਦਾ ਅੱਗੇ ਨੁਕਸਾਨ ਹੀ ਹੁੰਦੇ ਆ।
ਬਿਲਕੁਲ।
ਜਿਹੜੇ ਸ਼ਹੀਦ ਪਰਿਵਾਰਾਂ ਦੇ ਬੱਚੇ ਆ ਉਹ ਪੁੱਠੀ ਲਹਿਰ ਨੂੰ ਤੁਰੇ ਜਾਂਦੇ ਆ ਤੇ ਜਿਹੜੀਆਂ ਸੰਸਥਾ ਇਹ ਆਪਦੇ ਢਿੱਡ ਭਰੀ ਜਾਂਦੀਆਂ, ਤੇ ਜਿਹੜੇ ਵਿਚਾਰੇ ਵਾਕਈ ਲੋੜਵੰਦ ਆ ਉਹਨਾਂ ਦੇ ਤੱਕ ਕੋਈ ਰੁਪਈਆ ਪਹੁੰਚਣ ਨਹੀਂ ਦਿਆ ਤੇ ਉਹਨਾਂ ਦੀ ਬਦਨਾਮੀ ਬੇਫਜ਼ੂਲੀ ਹੋਈ ਜਾਂਦੀ ਹੈ।
ਹੂੰ ਹੂੰ
ਸੋ ਇਸੇ ਕਰਕੇ ਆਣੇ ਆ ਵੀ ਹੱਥੀਂ ਸੇਵਾ ਆਪ ਕਰੋ, ਕਿਸੇ ਨੂੰ ਮਾਇਆ ਨਾ ਪਾਓ। ਜੇ ਕਿਸੇ ਦੀ ਲੋੜ ਵਾਕਈ ਕੋਈ ਲੋੜਵੰਦ ਬੰਦਾ ਆਪ ਉਹਦੇ, ਜੇ ਕੋਈ ਤੁਹਾਡਾ ਰਿਸ਼ਤੇਦਾਰ ਇੱਧਰ ਰਹਿੰਦਾ ਤੇ ਜਾਂ ਕੋਈ ਵਾਕਈ ਸਗਾ ਸੋਦਰਾ ਵੀ ਜਿਹਦੇ ਤੇ ਤੁਹਾਨੂੰ ਵਾਕਈ ਯਕੀਨ ਹੈ, ਉਹ ਬੰਦੇ ਨੂੰ ਭੇਜੋ, ਇਨਕੁਆਰੀ ਪੂਰੀ ਕਰਕੇ ਤੇ ਅਗਲੇ ਦਾ ਸਿਰਫ ਕੰਮ ਕਰਾਵੇ।
ਹੂੰ ਹੂੰ ਵੀਰ ਜੀ, ਇੱਕ ਲਾਸਟ ਸਵਾਲ ਕਰਦੇ ਹਾਂ, ਵੀਡੀਓ ਲੰਬੀ ਹੋ ਜਾਣੀ ਜ਼ਿਆਦਾ।
ਹਾਂਜੀ ਹਾਂਜੀ ਬਿਲਕੁਲ।
ਕਹਿੰਦੇ ਵੀ ਲੋਕ ਕਹਿੰਦੇ ਐ, ਸੰਗਤ ਕਹਿੰਦੀ ਏ ਵੀ ਜਿਹੜੇ ਜਥੇਦਾਰ ਲੱਗਦੇ ਆ, ਪਹਿਲਾਂ ਉਹਨਾਂ ਦੇ 2 ਕਿੱਲੇ ਜ਼ਮੀਨ ਹੁੰਦੀ ਹੈ, ਉਸ ਤੋਂ ਬਾਅਦ ਕਹਿੰਦੇ 20 ਕਿੱਲੇ ਜ਼ਮੀਨ ਬਣ ਜਾਂਦੀ ਤੇ ਕਰੋੜਾਂ ਦੀ ਸੰਪਤੀ ਫੋਰਨ ਦੇ ਵਿੱਚ ਬਣਾ ਲੈਂਦੇ। ਕਹਿੰਦੇ ਵੀ ਸਬੂਤ ਵੀ ਹੈਗੇ।
ਬਿਲਕੁਲ ਜੀ, ਸਬੂਤ ਹੈਗੇ ਆ, ਕਿਉਂਕਿ ਜਿਹੜਾ ਵੀ ਮੇਰੇ ਵਰਗੇ ਨੇ ਪਾ ਕੇ ਚਿੱਟਾ ਚੋਲਾ ਸਟੇਜ ਤੇ ਚੜ੍ਹ ਜਾਣਾ, ਦਾੜੀ ਤੇ ਹੱਥ ਫੇਰ ਕੇ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਉਸੇ ਨਾਂ ਤੇ ਹੀ ਸੰਗਤ ਨੇ ਜਿੱਦਾਂ ਕੋਈ ਫਿਰ ਮੰਗਣ ਦਾ ਤਰੀਕਾ ਵੇਖੋ, ਦਿਮਾਗ ਕਿੱਡਾ ਹੁੰਦਾ ਵੀ ਜੋ ਸੰਗਤ ਦੀ ਸ਼ਰਧਾ ਸੇਵਾ ਕਰ ਦੋ, ਅਸੀਂ ਜੀ ਸੇਵਾ ਨਹੀਂ ਮੰਗਦੇ, ਜਿਹੜੀ ਜੋ ਸ਼ਰਧਾ ਜਾਂ ਆਪਾਂ ਕਿਸੇ ਨੂੰ ਆਪਾਂ ਵਿਹਾਰੀ ਗੱਲ ਵੀ ਕਰਨੀ ਹੋਵੇ ਨਾ, ਜੋ ਦੇਣਾ ਦੇ ਦਿਓ, ਉਹਦੇ ਵਿੱਚ ਜਦੋਂ ਅਗਲਾ ਉਹ ਸਗੋਂ ਜ਼ਿਆਦਾ ਦਿੰਦਾ ਵੀ ਇਹਨੇ ਤਾਂ ਮੰਗਿਆ ਹੀ ਕੁਛ ਨੀ ਗਾ।
ਹੂੰ ਹੂੰ ਅੱਛਾ। ਹੂੰ
ਜਦੋਂ ਆਪਾਂ ਕੋਰੇ ਕਰਾਰੇ ਹੋ ਗਏ ਕਿਸੇ ਤੋਂ ਆਪਾਂ ਆਪਦਾ ਹੱਕ ਮੰਗਦੇ ਆ ਨਾ, ਉਹ ਇੱਕ ਤਰ੍ਹਾਂ ਦੁਖਦਾ, ਤੇ ਪਰ ਜਿਹੜਾ ਆਪਾਂ ਆਖਦੀ ਲਈ ਜੋ ਸ਼ਰਧਾ ਤੁਹਾਡੀ ਸੇਵਾ ਕਰਦੇ ਹੋ।
ਹੂੰ ਬਿਲਕੁਲ ਜੀ।
ਹੁਣ ਕੋਈ 10-10 ਰੁਪਈਏ ਵੀ ਪਾਉਣ ਲੱਗਾ, 100 ਬੰਦਾ ਮੱਥਾ ਟੇਕ ਗਿਆ ਤੇ ਹਿਸਾਬ ਲਾ ਲਓ ਕਿੰਨਾ, ਕਿਉਂਕਿ ਹੁਣ 10 ਦਾ ਜ਼ਮਾਨਾ ਹੀ ਨਹੀਂ ਰਿਹਾ, ਕਿਸੇ ਨੇ ਆਖਣਾ ਜੀ 20 ਦੇ ਦਈਏ, ਕਿਸੇ ਨੇ ਆਖਣਾ 50 ਦੇ ਦਈਏ, ਤੇ ਇਹ ਨਹੀਂ ਵੇਖਣਾ ਵੀ ਉਹ ਲੱਗਣ ਕਿੱਥੇ ਦਿਆ ਹੈ।
ਹੂੰ ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ। ਹੂੰ
ਉਹ ਕੱਲਾ ਇੱਕ ਜਥੇਦਾਰ ਹੈ ਜੇ ਬਣ ਗਿਆ, ਉਹਨੇ ਚਾਰ ਨਾਲ ਜਿਹੜੇ ਚਮਚੇ ਇਕੱਠੇ ਕਰ ਲੈਣੇ ਆ ਤੇ ਉਹ ਮਾਇਆ ਆਪਦੇ ਤੇ ਹੀ ਲਾਈ ਜਾਂਦੇ ਆ, ਜ਼ਮੀਨ ਬਣਾ ਲਈਏ, ਅਸੀਂ ਘਰ ਬਣਾ ਲਈਏ, ਆਪਦੇ ਬੱਚੇ ਸੈੱਟ ਕਰ ਦਈਏ। ਪਰ ਉਹ ਵੀ ਮਾਇਆ ਜੇ ਕਹੀਏ ਨਾ, ਉਹ ਸਤਿਗੁਰੂ ਬਚਨ ਨਹੀਂ ਦਿੰਦੇ ਕਿਸੇ ਨੂੰ। ਦੂਜਾ ਗੁਰਬਾਣੀ ਦੇ ਵਿੱਚ ਬਚਨ ਆਉਂਦੇ ਆ ਨਾ, ਗੁਰ ਪੀਰ ਹਾਮਾ ਨਾ ਭਰੇ ਜਾਂ ਮੁਰਦਾਰ ਨਾ ਖਾਏ।
ਹੂੰ ਬਿਲਕੁਲ ਜੀ।
ਗੁਰੂ ਪੀਰ ਅਕਾਲ ਪੁਰਖ ਵੀ ਉਹ ਬੰਦੇ ਦੀ ਹਾਮੀ ਨਹੀਂ ਭਰਦੇ ਜਿਨ੍ਹਾਂ ਨੇ ਲੋਕਾਂ ਦੇ ਢਿੱਡ ਵੱਢ ਕੇ ਕਿਸੇ ਦਾ ਦਸਵੰਧ, ਕਿਸੇ ਦੀ ਮਾਇਆ ਖਾਣੀ ਹੈ ਨਾ। ਇਹਨਾਂ ਦੇ ਫਿਰ ਬੱਚੇ ਵੀ ਹੁਣ ਆਪਾਂ ਲਾ ਲਓ ਪੁਲਿਸ ਪ੍ਰਸ਼ਾਸਨ ਹੀ ਆ, ਚਲੋ ਸਾਰੇ ਗਲਤ ਵੀ ਨਹੀਂ ਹੁੰਦੇ, ਤੇ ਹੁਣ ਇਹਨਾਂ ਨੂੰ ਅਣਜਾਣੇ ਦੇ ਵਿੱਚ ਵੀ ਕਈ ਵਾਰਾਂ ਇਹਨਾਂ ਨੂੰ ਪਾਪ ਕਰਨਾ ਪੈਂਦਾ, ਤੇ ਇਹਨਾਂ ਦੇ ਬੱਚੇ ਗਾਂਹ ਲੂਲੇ ਲੰਗੜੇ, ਕਿਸੇ ਨੂੰ ਕੈਂਸਰ, ਕਿਸੇ ਨੂੰ ਕੋਈ ਬਿਮਾਰੀ ਹੁੰਦੀ ਹੈ, ਫਿਰ ਉਹੀ ਬਾਅਦ ਚ ਰੋਂਦੇ।
ਹੂੰ
ਪਹਿਲਾਂ ਨਹੀਂ ਵੇਂਹਦੇ ਵੀ ਅਸੀਂ ਕਿਸੇ ਦਾ ਢਿੱਡ ਵੱਢਣ ਦੇ ਗਰੀਬ ਦਾ, ਤੇ ਉਹ ਬਾਅਦ ਚੋਂ ਫਿਰ ਆਪਣੇ ਵਿੱਚੋਂ ਹੀ ਹੋ ਕੇ ਨਿਕਲਣੀ ਹੈ।
ਹੂੰ ਬਿਲਕੁਲ। ਹਾਂਜੀ ਵੀਰ ਜੀ, ਤੁਹਾਡਾ ਨੰਬਰ ਕਿੰਨਾ ਹੈਗਾ?
ਸਾਡਾ ਨੰਬਰ ਤੇ ਜੇ ਕਿਸੇ ਨੇ ਹੈਲਪ ਤੌਰ ਤੇ ਨਹੀਂ, ਇਹ ਨੰਬਰ ਦੇ ਨੇ ਇਨਕੁਆਰੀ ਤੌਰ ਤੇ ਜਿਹੜਾ ਅਸੀਂ ਜੋ ਮੇਨ ਟੀਚਾ ਇੰਟਰਵਿਊ ਦਾ ਰੱਖਿਆ ਸੀ ਵੀ ਜੇ ਕੋਈ ਇਨਕੁਆਰੀ ਵਾਸਤੇ ਸਾਨੂੰ ਵੀ ਜਿਹੜੀ ਮਾਇਆ ਜੇ ਸਾਡਾ ਕੋਈ ਮਤਲਬ ਸੁਲਾਹ ਕਰਵਾਉਣੀ ਚਾਹਵੇ, ਸਾਨੂੰ ਇਕੱਠੇ ਬਿਠਾਉਣਾ ਚਾਹਵੇ, ਉਹਦੇ ਲਈ ਸਾਡਾ ਇਹ ਨੰਬਰ ਆ 9969945217।
ਬਿਲਕੁਲ ਸਿਆਣੀ ਗੱਲ ਹੈ।
ਜੇ ਆਪਣੀ ਕੋਈ ਇਨਕੁਆਰੀ ਕਰਨਾ ਚਾਹਵੇ ਜਾਂ ਕਿਤੇ ਵੀ ਆਪਾਂ ਨੂੰ ਪੱਤਰਕਾਰ ਕੋਈ ਮੀਡੀਆ ਵਾਲਾ ਜਾਂ ਕੋਈ ਸੰਸਥਾ ਵਾਲਾ ਸਾਨੂੰ ਪਰਿਵਾਰਾਂ ਦੋਵਾਂ ਨੂੰ ਇਕੱਠੇ ਬਿਠਾ ਕੇ ਵੀ ਜੇ ਨਿਆਂ ਲੈਣਾ ਚਾਹਵੇ, ਉਹਦੇ ਲਈ ਇਹ ਨੰਬਰ ਅਸੀਂ ਫਿਰ ਦੁਬਾਰਾ ਦੱਸ ਦਿੰਦੇ ਹਾਂ, 9969945217। ਤੇ ਜੇ ਕੋਈ ਜਿਹੜੇ ਏਜੰਟ ਜਿਹੜੇ ਦਲਾਲ ਉਹਨਾਂ ਨੂੰ ਆ ਮਿਰਚਾਂ ਤੇ ਲੱਗਣੀ ਆ ਇੰਟਰਵਿਊ ਸੁਣ ਕੇ, ਤੇ ਜੇ ਉਹਨਾਂ ਦੇ ਕੋਈ ਢਿੱਡ ਦੇ ਵਿੱਚ ਕਾਣ ਹੋਊਗੀ ਤੇ ਜਿੱਥੇ ਮਰਜ਼ੀ ਨੰਬਰ ਲਾ ਲੈਣ, ਗੁਰੂ ਘਰ ਦੇ ਵਿੱਚ ਰਹਿੰਦੇ ਆ, ਸਾਰੀ ਸੰਗਤ ਆਉਂਦੀ ਜਾਂਦੀ, ਅਸੀਂ ਕਿ ਲੋਕੇ ਤੇ ਬੈਠੇ ਨਹੀਂ, ਤੇ ਜਿੱਥੇ ਮਰਜ਼ੀ ਸਾਡੇ ਤੋਂ ਨਿਆਂ ਲੈ ਲੈਣ।
ਬਿਲਕੁਲ ਜੀ ਬਿਲਕੁਲ। ਓਕੇ।
ਹਾਂਜੀ।
ਸੋ ਦੋਸਤੋ, ਜਿਸ ਤਰ੍ਹਾਂ ਆਰਫ ਕੇ ਪਿੰਡ ਦੇ ਵਿੱਚ ਸੰਗਤ ਦੇ ਕੋਲ ਪਹੁੰਚੇ ਆ, ਭੈਣਾਂ ਸ਼ਹੀਦ ਪਰਿਵਾਰ ਦੀਆਂ ਭੈਣਾਂ ਬੈਠੀਆਂ ਨੇ, ਮਾਤਾਵਾਂ ਬੈਠੀਆਂ ਨੇ, ਪਿੱਛੇ ਮੇਰੇ ਵੀਰ ਬੈਠੇ ਨੇ ਜਿਹੜੇ ਸ਼ਹੀਦ ਪਰਿਵਾਰ ਦੇ ਲੜਕੇ ਨੇ। ਸੋ ਕਹਿੰਦੇ ਨੇ ਵੀ ਜਿਹੜੇ ਚਿੱਟੇ ਚੋਲਿਆਂ ਵਾਲੇ ਵਿੱਚ ਏਜੰਟ ਹੈਗੇ ਨੇ NRI ਦੇ ਵਿੱਚ, ਜਿਹੜੇ ਕਿ 100% ਦੇ ਵਿੱਚੋਂ 75% ਪੈਸਾ ਆਪ ਖਾਂਦੇ ਹੈਗੇ ਤੇ ਕਹਿੰਦੇ 25% ਪੈਸਾ ਜਿਹੜਾ ਉਹ ਸ਼ਹੀਦ ਪਰਿਵਾਰ ਨੂੰ ਮਿਲਦਾ ਹੈ। ਸੋ ਕਹਿੰਦੇ ਵੀ ਇਸ ਤਰ੍ਹਾਂ ਜਿਹੜੇ ਚਿੱਟੇ ਚੋਲੇ ਹੈਗੇ ਨੇ, ਇਹਨਾਂ ਨੂੰ ਇਹ ਕੰਮ ਕਰਨ ਤੋਂ ਬਾਜ਼ ਆਉਣ ਤੇ ਜਿਹੜੀ ਸੇਵਾ ਹੈਗੀ ਹੈ ਸਿੱਧੀ ਪਰਿਵਾਰ ਦੇ ਕੋਲ ਦੇਣ ਤੇ ਪਰਿਵਾਰ ਦੇ ਵਿੱਚ ਆ ਕੇ ਬਿਲਕੁਲ ਆ ਕੇ ਉੱਥੇ ਇਨਕੁਆਇਰੀ ਕੀਤੀ ਜਾਵੇ ਕਿ ਵਾਕਈ ਇਸ ਪਰਿਵਾਰ ਨੂੰ ਸਹੂਲਤ ਦੀ ਲੋੜ ਹੈਗੀ ਹੈ ਜਾਂ ਇਹਨਾਂ ਤੇ ਕਰਜ਼ਾ ਹੈਗਾ, ਫਿਰ ਉਹ ਕਰਜ਼ਾ ਲਾਹਿਆ ਜਾਵੇ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਇੱਕ ਇਹਨਾਂ ਨੇ ਹੋਰ ਬੜੀ ਵੱਡੀ ਗੱਲ ਕਹੀ ਸੀ ਕਿ ਵੀ ਗ੍ਰੰਥੀ ਸਿੰਘ ਦੀ ਜਿਹੜੀ 6000 ਰੁਪਿਆ ਤਨਖਾਹ ਹੈਗੀ ਉਹ 15,000 ਕੀਤੀ ਜਾਵੇ। ਦੂਜੀ ਇੱਕ ਗੱਲ ਹੈਗੀ ਹੈ ਕਿ 11 ਵਾਰੀ ਕਹਿੰਦੇ ਵੀ SGPC ਦੇ ਦਫ਼ਤਰ ਦੇ ਵਿੱਚ ਗਿਆ ਸੀ ਅਪਲਾਈ ਕਰਨ ਵਾਸਤੇ, ਨੌਕਰੀ ਵਾਸਤੇ, ਕਹਿੰਦੇ ਮੇਰੇ ਕਾਪੀਆਂ ਪਈਆਂ, ਕਹਿੰਦੇ ਵੀ ਪਹਿਲਾਂ 5 4 5 ਲੱਖ ਰੁਪਈਆ ਸਾਡੀ ਜੇਬ ਵਿੱਚ ਪਾਓ ਗਰਮ ਕਰਨ ਦੇ ਵਾਸਤੇ, ਫਿਰ ਕਹਿੰਦੇ SGPC ਦੇ ਵਿੱਚ ਨੌਕਰੀ ਮਿਲੇਗੀ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਹਾਂਜੀ ਭਰਾ ਜੀ, ਧੰਨਵਾਦ ਆਪ ਦਾ ਜੀ।
ਤੁਹਾਡਾ ਆਪ ਜੀ ਦਾ, ਭਾਈ ਨਿਸ਼ਾਨ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਬੜੇ ਸੁਲਝੇ ਹੋਏ ਤੇ ਪੜ੍ਹੇ ਲਿਖੇ ਪੱਤਰਕਾਰ ਨੇ, ਕਿਉਂਕਿ ਜਿਹੜੇ ਮਾੜੇ ਧੀੜਿਆਂ ਦੀ ਇਹੀ ਆਵਾਜ਼ ਬਣਦੇ ਨੇ, ਲੋਕਾਂ ਦੀ ਆਵਾਜ਼। ਵਾਕਈ ਇਹ ਲੋਕਾਂ ਦੀ ਆਵਾਜ਼ ਹੈ। ਚੈਨਲ ਦਾ ਨਾਮ ਹੀ ਨੀਗਾ, ਇਹਦਾ ਮਤਲਬ ਵੀ ਲੋਕਾਂ ਦੀ ਆਵਾਜ਼ ਹੈ, ਕਿਉਂਕਿ ਮਾੜਿਆਂ ਦੀ ਸੁਣਦੇ। ਜਿਹੜੇ ਵੱਡੇ ਮੀਡੀਆ ਵਾਲੇ ਆ ਉਹ ਫੋਨ ਵੀ ਨਹੀਂ ਚੁੱਕਦੇ ਕਿਸੇ ਦਾ।
ਬਿਲਕੁਲ ਜੀ ਬਿਲਕੁਲ।
ਜਿਹੜੇ ਤੁਹਾਡੇ ਵਰਗੇ ਪੱਤਰਕਾਰ ਸਗੋਂ ਵੱਡੇ ਤੁਹਾਨੂੰ ਗਿਣਿਆ ਜਾਵੇ, ਕਿਉਂਕਿ ਤੁਸੀਂ ਗਰਾਊਂਡ ਲੈਵਲ ਤੇ ਰਹਿ ਕੇ ਤੇ ਮਾੜੇ ਲੋਕਾਂ ਦੀ ਤੁਸੀਂ ਗੱਲ ਲੋਕਾਂ ਦੇ ਅੱਗੇ ਲੈ ਕੇ ਜਾਂਦੇ ਜੋ।
ਜੀ ਜੀ ਜੀ।
ਉਹ ਆਂਹਦੇ ਆ ਨਾ ਵੀ ਚੌਥਾ ਸਤੰਭ ਆ ਜਿਹੜੀ ਮੀਡੀਆ ਹੈ, ਜੇ ਆਪਦਾ ਕੰਮ ਵਾਕਈ ਆਪਦੇ ਤੌਰ ਤੇ ਕਰੇ, ਆਪਦੇ ਨਿਰਪੱਖਤਾ ਤੇ ਰਵੇ ਤੇ ਕਿਸੇ ਵੀ ਗਰੀਬ ਦਾ ਢਿੱਡ ਨਾ ਵੱਢਿਆ ਜਾਵੇ ਤੇ ਹਰੇਕ ਬੰਦੇ ਦੀ ਗੱਲ ਜਿਹੜੀ ਦੁਨੀਆ ਦੇ ਅੱਗੇ ਆ ਸਕਦੀ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਲੋਕਾਂ ਦੀ ਆਵਾਜ਼ ਟੀਵੀ ਦਾ ਬਹੁਤ ਬਹੁਤ ਧੰਨਵਾਦ ਤੇ ਜਿਨ੍ਹਾਂ ਨੇ ਸਾਡਾ ਇਹ ਇੰਟਰਵਿਊ ਤੇ ਸਾਡੀ ਗੱਲ ਜਿਹੜੀ ਲੋਕਾਂ ਦੇ ਅੱਗੇ ਰੱਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।